ਥਾਣਾ ਲੰਬੀ ਦੇ ਪੁਲਿਸ ਦੇ ਫਤਿਹਪੁਰ ਮੰਨੀਆਂ ਵਿੱਚ ਨਸ਼ੇ ਦੀ ਓਵਰਡੋਜ਼ ਦੇ ਨਾਲ ਹੋਈ ਇੱਕ ਨੌਜਵਾਨ ਮੌਤ ਲਈ ਜ਼ਿੰਮੇਵਾਰ ਚਾਰ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਹੈ। ਮ੍ਰਿਤਕ ਦੀ ਮਾਤਾ ਸਰਬਜੀਤ ਕੌਰ ਪਤਨੀ ਬਲਵਿੰਦਰ ਸਿੰਘ ਨੇ ਪੁਲਿਸ ਅਤੇ ਪੱਤਰਕਾਰਾਂ ਨੂੰ ਦਿੱਤੇ ਬਿਆਨਾਂ ਵਿੱਚ ਕਿਹਾ ਕਿ ਉਸ ਦੇ ਪਤੀ ਦੀ ਦੋ ਹਜ਼ਾਰ ਗਿਆਰਾਂ ਵਿੱਚ ਮੌਤ ਹੋ ਚੁੱਕੀ ਹੈ। ਉਸ ਦੇ ਦੋ ਲੜਕੇ ਹਨ ਤੇ ਵੱਡਾ ਲੜਕਾ ਗੁਰਪ੍ਰੀਤ ਸਿੰਘ ਗੁੜਗਾਉਂ ਐਮਾਜ਼ਨ ਕੰਪਨੀ ਵਿੱਚ ਨੌਕਰੀ ਕਰਦਾ ਹੈ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਨਸ਼ਾ ਨਹੀਂ ਕਰਦਾ। ਸਰਬਜੀਤ ਕੌਰ ਨੇ ਕਿਹਾ ਕਿ ਉਸ ਦੇ ਪੁੱਤਰ ਦੀ ਮੌਤ ਦਾ ਕਾਰਨ ਉਕਤ ਗੁਰਪ੍ਰੀਤ ਗੋਰਾ, ਉਸ ਦਾ ਭਰਾ ਲਵਦੀਪ ਸਿੰਘ ਲੱਭੂ ਅਤੇ ਸ਼ਰਨਜੀਤ ਸਿੰਘ ਅਤੇ ਸ਼ੁਭਦੀਪ ਹਨ। ਉਹਨਾਂ ਨੇ ਉਸ ਦੇ ਪੁੱਤਰ ਨੂੰ ਨਸ਼ੇ ਦਾ ਟੀਕਾ ਲਗਵਾਇਆ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਬਹਰਹਾਲ ਪੁਲਿਸ ਤੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਹਾਂਜੀ, ਕੀ ਨਾਂ ਤੇ ਕੀ ਹੋਇਆ ਜੀ?
ਮੇਰਾ ਨਾਮ ਸਰਬਜੀਤ ਕੌਰ ਹੈ, ਪਿੰਡ ਮੇਰਾ ਫਤਿਹਪੁਰ ਮੰਨੀਆਂ ਵਾਲਾ ਹੈ। ਮੇਰਾ ਕਾਕਾ ਐਮਾਜ਼ੋਨ 'ਚ ਕੰਮ ਕਰਦਾ ਸੀਗਾ ਜੀ। ਉਹਨੇ ਕੋਰਸ ਕੀਤਾ ਸੀਗਾ ਬੱਲੂਆਣੇ ਤੋਂ ਸਰਕਾਰੀ, ਉੱਥੇ ਸਰਕਾਰੀ ਮਤਲਬ ਕਿ ਹੈ ਆ ਸੈਂਟਰ ਹੈ ਕੋਈ, ਉੱਥੇ ਉਹਨੇ ਕੋਰਸ ਕਰਕੇ ਤੇ ਐਮਾਜ਼ੋਨ 'ਚ ਕੰਮ ਕਰਦਾ ਸੀਗਾ। ਦੋ ਸਾਲ ਹੋ ਗਏ ਉਹਨੂੰ ਕੰਮ ਕਰਦੇ ਨੂੰ। ਦੋ ਦਿਨਾਂ ਵਾਸਤੇ ਘਰੇ ਆਇਆ ਸੀਗਾ। ਉਹ ਫਰੀਦਕੋਟ ਭੂਆ ਕੋਲੇ ਗਿਆ ਚਲਾ, ਭੂਆ ਕੋਲੋਂ ਇਹਨਾਂ ਨੇ ਬੁਲਾ ਲਿਆ। ਉਹਨਾਂ ਨੇ ਕੋਈ ਪੋਸਟਰ ਲਾਉਣੇ ਸੀ, ਉਹਨਾਂ ਦਾ ਕਾਕਾ ਕੋਈ ਪ੍ਰਧਾਨ ਬਣਦਾ ਪਿਆ ਏ ਮਹਾਰਾਜਾ ਰਣਜੀਤ ਕਾਲਜ 'ਚ, ਉੱਥੇ ਉਹਨਾਂ ਨੇ ਕੋਈ ਪੋਸਟਰ ਲਵਾਉਣੇ ਸੀ ਤੇ ਉਹਨਾਂ ਨੇ ਮੇਰੇ ਬੇਟੇ ਨੂੰ ਬੁਲਾਇਆ ਫੋਨ ਕਰਕੇ। ਮੇਰਾ ਬੇਟਾ ਸ਼ਾਮ ਨੂੰ ਆਇਆ ਘਰੇ ਸੱਤ ਵਾਲੀ ਬੱਸ ਤੇ। ਸੱਤ ਵਾਲੀ ਬੱਸ ਤੇ ਆ ਕੇ ਸਵੇਰ ਮੇਰੇ ਬੇਟੇ ਨੇ ਚਾਹ ਪਾਣੀ ਪੀਤਾ ਤੇ ਉਹ ਅੱਠ ਵਾਲੀ ਬੱਸ ਤੇ ਅੱਠ ਵਜੇ ਘਰੋਂ ਨਿਕਲ ਗਿਆ। ਮੰਨ ਲਾ ਉਹ ਗੱਡੀ ਤੇ ਜਿਨ੍ਹਾਂ ਨੇ ਜਿਨ੍ਹਾਂ ਦਾ ਨਾਲ ਲੜਾਈ ਸੀ, ਰੋਲਾ ਸੀਗਾ, ਉਹ ਗੱਡੀ ਤੇ ਉਹਨੂੰ ਲੈ ਗਏ ਤੇ ਉਹ ਗੱਡੀ ਤੇ ਲਿਜਾ ਕੇ ਉਹਨਾਂ ਨੇ ਉੱਥੇ ਲੜਾਈ ਝਗੜਾ ਕਰਾਉਣ ਕਰਾਇਆ। ਲੜਾਈ ਝਗੜਾ ਕਰਾਉਣ ਮਾਰੇ ਮੇਰੇ ਬੇਟੇ ਨੂੰ ਉਹਨਾਂ ਨੇ ਟੀਕਾ ਲਾਇਆ। ਖੁਦ ਮੇਰਾ ਬੇਟਾ ਕੋਈ ਨਸ਼ਾ ਨਹੀਂ ਕਰਦਾਗਾ। ਟੀਕਾ ਲਾ ਕੇ ਮੇਰੇ ਘਰੇ ਛੱਡਣ ਆਏ। ਉਹ ਜਿਹੜਾ ਜਿਨ੍ਹਾਂ ਦੀ ਲੜਾਈ ਸੀਗੀ, ਉਹਨਾਂ ਦਾ ਭਰਾ ਸੀਗਾ ਛੋਟਾ, ਲਵਦੀਪ ਸਿੰਘ ਉਹਦਾ ਨਾਮ ਹੈ। ਉਹ ਛੱਡਣ ਆਏ ਮੇਰੇ ਬੇਟੇ ਨੂੰ। ਜਦੋਂ ਮੇਰੇ ਬੇਟੇ ਨੂੰ ਛੱਡਣ ਆਏ, ਮੇਰੇ ਬੇਟੇ ਦੀ ਡੈਥ ਹੋ ਚੁੱਕੀ ਸੀਗੀ। ਮੈਂ ਸਾਰਿਆਂ ਨੂੰ ਬ- ਆਖਿਆ ਵੀ ਉਰੇ ਆਓ, ਮੇਰੇ ਬੇਟੇ ਨੂੰ ਛੱਡਣ ਆਏ ਆ। ਸਾਰੇ ਆਏ, ਡਾਕਟਰ ਸਾਹਿਬ ਨੂੰ ਫੋਨ ਕੀਤਾ, ਡਾਕਟਰ ਸਾਹਿਬ ਵੀ ਆਏ। ਉਹਨਾਂ ਨੇ ਵੇਖਿਆ, ਉਹ ਕਹਿੰਦੇ ਇਹਦੇ 'ਚ ਕੁਛ ਨਹੀਂ ਗਾ। ਫਿਰ ਮੈਨੂੰ ਉਹਨਾਂ ਦਾ ਜਿਹੜਾ ਬ- ਗੁਰਪ੍ਰੀਤ ਸਿੰਘ ਏ, ਉਹ ਮੈਨੂੰ ਕਹਿੰਦਾ ਵੀ ਇਹਨੂੰ ਲੈ ਚੱਲੀਏ ਮਲੋਟ। ਮੈਂ ਕਿਹਾ ਜਿਹੜੇ ਲੈ ਕੇ ਗਏ ਉਹ ਲੈ ਕੇ ਜਾਣ। ਫਿਰ ਉਹਨਾਂ ਨੇ ਗੱਡੀ ਕਰਾਈ ਕਿਰਾਏ ਤੇ, ਫਿਰ ਮੈਨੂੰ ਲ- ਨਾਲ ਬਿਠਾਇਆ, ਮੇਰੇ ਬੇਟੇ ਨੂੰ ਬਿਠਾਇਆ, ਲੰਮੇ ਪਾਇਆ ਤੇ ਅਸੀਂ ਲੈ ਗਏ। ਤੇ ਉੱਥੇ ਜਦੋਂ ਅਸੀਂ ਪ੍ਰਾਈਵੇਟ ਹਸਪੀਟਲ 'ਚ ਲੈ ਕੇ ਗਏ, ਉਹਨਾਂ ਨੇ ਕਿਹਾ ਵੀ ਇਹਦੇ 'ਚ ਕੁਛ ਨਹੀਂ ਗਾ, ਤੁਸੀਂ ਸਰਕਾਰੀ ਲੈ ਜਾਓ। ਸਰਕਾਰੀ ਲੈ ਕੇ ਗਏ, ਸਰਕਾਰੀ ਉਹਨਾਂ ਨੇ ਚੈੱਕ ਕੀਤਾ, ਉਹ ਕਹਿੰਦੇ ਵੀ ਇਹਦੇ 'ਚ ਕੁਛ ਨਹੀਂ ਗਾ। ਇਹਨਾਂ ਨੇ ਮੇਰੇ ਤੋਂ ਪਰਦਾ ਰੱਖਿਆ ਵੀ ਇਹਦੇ ਬਲੱਡ ਕੱਢ ਕੇ ਲੈ ਗਏ ਆ ਤੇ ਆਜੇ ਹੁਣੇ ਇਹਦੀ ਆਉਂਦੀ ਏ ਪੋਸਟ ਤੇ ਆਪਾਂ ਕਰ ਲੈਨੇ ਆ। ਮੰਨ ਲਓ ਬਲੱਡ ਲੈ ਕੇ ਗਏ, ਰਿਪੋਰਟ ਇਹਦੀ ਆਉਂਦੀ ਏ ਤੇ ਬਲੱਡ ਲੈ ਕੇ ਗਏ ਹੋਏ ਆ ਤੇ ਆਪਾਂ ਹੁਣੇ ਕਰ ਲੈਨੇ ਆ, ਕੋਈ ਨਹੀਂ ਤੁਸੀਂ ਘਰੇ ਚੱਲੋ, ਅਸੀਂ ਮਗਰ ਆ ਜਾਂਦੇ। ਮੈਂ ਕਿਹਾ ਵੀ ਮੈਂ ਆਪਦੇ ਬੇਟੇ ਨੂੰ ਛੱਡ ਕੇ ਨਹੀਂ ਘਰੇ ਜਾਣਾ ਗਾ। ਮੈਂ ਆਪਦੇ ਬੇਟੇ ਨੂੰ ਛੱਡ ਕੇ ਘਰੇ ਨਹੀਂ ਆਈ। ਹੁਣ ਅੱਜ ਤਿੰਨ ਦਿਨ ਹੋ ਗਏ ਆ, ਮੇਰਾ ਬੇਟਾ ਇੱਥੇ। ਮੈਂ ਇਹਨਾਂ ਬੰਦਿਆਂ ਤੇ ਕਾਰਵਾਈ ਕਰਾਤੀ। ਦੋ
ਟੀਕਾ ਉਹਨਾਂ ਨੇ ਜਿਹੜਾ ਲਾਇਆ, ਕਾਹਦਾ ਲਾਇਆ ਸੀ?
ਟੀਕਾ ਚਿੱਟੇ ਦਾ ਲਾਇਆ ਜੀ। ਮੰਨਿਆ ਵੀ ਉਹਨਾਂ ਦਾ ਕਾ- ਉਹਨਾਂ ਦਾ ਗੁਰਪ੍ਰੀਤ ਜਿਹੜਾ ਉਹਨਾਂ ਦਾ ਛੋਟਾ ਬ੍ਰਦਰ ਹੈ, ਉਹ ਮੰਨਿਆ ਵੀ ਏ ਵੀ ਟੀਕਾ ਮੈਂ ਲਾਇਆ ਏ, ਠੀਕ ਹੈ। ਤੇ ਉਹਨਾਂ ਨੇ ਦੱਸਿਆ ਵੀ ਵੀ ਅਸੀਂ ਇੱਥੋਂ ਚਿੱਟਾ ਲਿਆਂਦਾ ਏ, ਇੱਥੇ ਟੀਕਾ ਲਾਇਆ, ਟੀਕਾ ਲਾਉਂਦਿਆਂ ਸਾਰ ਤੇ ਕਾਕੇ ਦੀ ਡੈਥ ਹੋ ਗਈ ਏ। ਲਿਫਾਫਾ ਵੀ ਬਰਾਮਦ ਹੋਇਆ ਏ, ਸਰਿੰਜਾਂ ਵੀ ਬਰਾਮਦ ਹੋਈਆਂ ਜਿਹਦੇ ਨਾਲ ਟੀਕਾ ਲਾਇਆ ਏ। ਮੇਰਾ ਬੇਟਾ ਪਹਿਲਾਂ ਕੋਈ ਨਸ਼ਾ ਨਹੀਂ ਸੀ ਕਰਦਾ, ਇਹਨਾਂ ਨੇ ਮੇਰੇ ਬੇਟੇ ਨੂੰ ਇੰਜ ਕੀਤਾ ਏ।
ਰਮੀਤ ਸਿੰਘ ਖੋਖਰ ਹੈ, ਮੈਂ ਜਨਰਲ ਸਕੱਤਰ ਪੰਜਾਬ ਹੈ ਨੈਸ਼ਨਲ ਦਲਿਤ ਮਹਾਪੰਚਾਇਤ ਦਾ। ਇਹ ਜਿਹੜਾ ਅ, ਲੜਕਾ ਹੈ, ਇਹਨਾਂ ਦਾ ਪਿੰਡ ਫਤਿਹਪੁਰ ਮਨੀ ਹੈ। ਗੁਰਪ੍ਰੀਤ ਸਿੰਘ ਗੋਪੀ ਸਨ of Balwinder Singh, ਲੜਕੇ ਦੀ ਉਮਰ ਬਾਈ ਸਾਲ ਦੀ ਹੈ। ਕੋਈ ਮਹਾਰਾਜਾ ਰਣਜੀਤ ਸਿੰਘ ਕਾਲਜ ਦਾ ਪ੍ਰਧਾਨਗੀ ਦਾ ਚੱਕਰ ਸੀਗਾ, ਉਹਦੇ ਚੱਕਰ 'ਚ ਲੜਕੇ ਨੂੰ ਘਰੋਂ ਲੈ ਕੇ ਆਏ ਸਨ। ਤਾਂ ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਇਹ ਸਾਰਾ ਮਾਮਲਾ ਖਤਮ ਹੋ ਗਿਆ, ਤਾਂ ਇਹ ਦੋ ਤਿੰਨ ਜਣੇ ਜਿਹੜੇ ਲੜਕੇ ਸੀਗੇ, ਇਹਨਾਂ ਨੇ ਉਹ ਲੜਕੇ ਨੂੰ ਨਾਲ ਲਿਜਾ ਕੇ, ਇਹ ਨ- ਲੜਕਾ ਪਹਿਲੇ ਨਸ਼ਾ ਨਹੀਂ ਕਰਦਾ ਸੀ, ਗੁਰਪ੍ਰੀਤ ਸਿੰਘ ਗੋਪੀ, ਇਹ ਜਿਹੜੇ ਦੋਸ਼ੀ ਸੀਗੇ, ਇਹਨਾਂ ਨੇ ਉਹਨੂੰ ਚਿੱਟੇ ਦਾ ਜਿਹੜਾ ਸੀ ਉਹ ਟੀਕਾ ਲਾਇਆ ਹੈ, ਜਿਸ ਦੇ ਕਾਰਨ ਉਹ ਬਾਈ ਸਾਲਾਂ ਦੇ ਨੌਜਵਾਨ ਦੀ ਡੈਥ ਹੋਈ ਹੈ। ਦਲਿਤ ਮਹਾਪੰਚਾਇਤ ਅ, ਇਸ ਗੱਲ ਤੇ ਬਹੁਤ ਦੁ- ਦੁੱਖ ਦਾ ਪ੍ਰਗ- ਅ, ਪ੍ਰਗਟਾਵਾ ਕਰਦੀ ਹੈ ਜਿਹੜਾ ਇਸ ਬ- ਬੱਚੇ ਨਾਲ ਘਟਨਾ ਵਾਪਰੀ ਹੈ। ਔਰ ਅਸੀਂ ਸਰਕਾਰ ਨੂੰ ਔਰ ਸੀਐਮ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ, ਜਿਹੜਾ ਪੰਜਾਬ ਦੇ ਵਿੱਚ ਚਿੱਟਾ ਬਹੁਤ ਵੱਡੀ ਮਾਤਰਾ 'ਚ ਵਿਕ ਰਿਹਾ ਹੈ, ਸਰਕਾਰ ਨੂੰ ਇਹੋ ਜਿਹੇ ਦੋਸ਼ੀਆਂ ਤੇ, ਜਿਹੜੇ ਲੋਕ ਚਿੱਟਾ ਵੇਚਦੇ ਹੈ, ਇਹਨਾਂ ਤੇ ਸ਼ਿਕੰਜਾ ਕੱਸਣਾ ਚਾਹੀਦਾ ਹੈ, ਤਾਂ ਜੋ ਜਿਹੜੇ ਗਰੀਬ ਪਰਿਵਾਰ ਦੀ ਜਿਹੜੀ ਨੌਜਵਾਨ ਨੌਜਵਾਨ ਪੀੜ੍ਹੀ ਹੈ, ਉਹ ਨਸ਼ੇ ਤੋਂ ਬਚ ਬਚ ਸਕੇ। ਕਿਉਂਕਿ ਨਸ਼ਾ ਜਾਂ ਸਾਡਾ ਲੰਬੀ ਦੇ ਆ ਦੋ ਤਿੰਨ ਪਿੰਡ ਹੈ, ਆ ਸ਼ਾਮ ਖੇੜਾ ਹੈ, ਇੱਕ ਆ ਫਤਿਹਪੁਰ ਮੰਨੀ ਹੈ, ਜਿਹੜੇ ਕਈ ਲੱਗਦੇ ਕਈ ਕਾਫੀ ਪਿੰਡ ਹੈ, ਜੇ ਜਿਹੜੀ ਸਰਕਾਰ ਨੂੰ ਵੀ ਪਤਾ ਹੈ ਇਹਨਾਂ 'ਚ ਨਸ਼ਾ ਵਿਕ ਰਿਹਾ, ਲੋਕ ਨਸ਼ਾ ਵੇਚ ਰਹੇ ਹੈ। ਆ ਤੁਹਾਡੇ ਹੁਣ ਜਿਹੜੀ ਆ ਦੋ ਦਿਨ ਪਹਿਲੇ ਘਟਨਾ ਵਾਪਰੀ ਹੈ, ਨੌਜਵਾਨ ਮੁੰਡਾ ਸੀਗਾ ਗੁਰਪ੍ਰੀਤ ਗੋਪੀ, ਜਿਹੜਾ ਇਹ ਨ- ਨ- ਨਸ਼ੇ ਦੇ ਟੀਕਾ ਲਾਉਣ ਕਰਕੇ ਮ- ਇਹਦੀ ਡੈਥ ਹੋਈ ਹੈ। ਉਹਨਾਂ ਮੁਜਰਮਾਂ ਦੇ ਖਿਲਾਫ ਅ, ਤਿੰਨ ਸੌ ਦੋ ਦਾ ਮੁਕੱਦਮਾ ਵੀ ਦਰਜ ਹੋਇਆ ਹੈ, ਜਿਨ੍ਹਾਂ ਚੋਂ ਇੱਕ ਦੋਸ਼ੀ ਪੁਲਿਸ ਨੇ ਫੜਿਆ ਵੀ ਹੈ।
ਕੀ ਮੰਗ?
ਪੰਜਾਬ ਭਰ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਲੱਗ ਰਹੇ ਬਾਇਓਗੈਸ ਪਲਾਂਟਾਂ ਦੇ ਵਿਰੋਧ ਵਿੱਚ ਸੰਘਰਸ਼ ਕਰ ਰਹੇ ਪਿੰਡ ਦੇ ਵਾਸੀਆਂ ਵੱਲੋਂ ਬਣਾਈ ਪੰਜਾਬ ਪੱਧਰ ਦੀ ਤਾਲਮੇਲ ਕਮੇਟੀ ਦੇ ਦਸ ਤਰੀਕ ਨੂੰ ਦਿੱਲੀ ਜੰਮੂ ਹਾਈਵੇ ਜਾਮ ਕਰਨ ਦਾ ਐਲਾਨ ਕੀਤਾ ਹੈ। ਸਮਰਾਲਾ ਦੇ ਨੇੜਲੇ ਪਿੰਡ ਮੁਸ਼ਕਾਬਾਦ ਵਿੱਚ ਲੱਗ ਰਹੇ ਬਾਇਓਗੈਸ ਪਲਾਂਟ ਵਿਰੋਧੀ ਐਕਸ਼ਨ ਕਮੇਟੀ ਨੇ ਸਪਸ਼ਟ ਕੀਤਾ ਹੈ ਕਿ ਉਹ ਹਰ ਸਾਲ ਹਰ ਹਾਲ ਵਿੱਚ ਦਸ ਸਤੰਬਰ ਨੂੰ ਬੀਜਾ ਵਿਖੇ ਸਵੇਰੇ ਦਸ ਵਜੇ ਤੋਂ ਲੈ ਕੇ ਤਾਲਮੇਲ ਕਮੇਟੀ ਦੇ ਫੈਸਲੇ ਤੱਕ ਪੰਜਾਬ ਭਰ ਦੇ ਲਗਭਗ ਪੰਤਾਲੀ ਬਾਇਓਗੈਸ ਪਲਾਂਟਾਂ ਦੇ ਵਿਰੋਧ ਵਿੱਚ ਡਟੇ ਵੀਹ ਹਜ਼ਾਰ ਤੋਂ ਵੱਧ ਵਿਅਕਤੀ ਇਸ ਜਾਮ ਵਿੱਚ ਸ਼ਮੂਲੀਅਤ ਕਰਨਗੇ।
ਅਸੀਂ ਇਹ ਜਿਹੜੀਆਂ ਫੈਕਟਰੀਆਂ ਪੰਜਾਬ ਸਰਕਾਰ ਲਗਾ ਰਹੀ ਹੈ ਔਰ ਸੈਂਟਰ ਸਰਕਾਰ ਨੇ ਜੋ ਬੇੜੀਆਂ 'ਚ ਵੱਟੇ ਪਾਏ ਨੇ ਪੰਜਾਬ ਦੇ ਵਿੱਚ, ਉਹ ਫੈਕਟਰੀਆਂ ਦੇ ਖਿਲਾਫ ਇੱਕ ਬਹੁਤ ਬੜਾ ਸੰਘਰਸ਼ ਚੱਲ ਰਿਹਾ ਹੈ ਪਿੰਡਾਂ ਦੇ ਵਿੱਚ। ਸਾਡਾ ਪੰਜ ਮਹੀਨੇ ਤੋਂ ਲਗਾਤਾਰ ਆਹ ਧਰਨਾ ਚੱਲ ਰਿਹਾ। ਉਹ ਤੋਂ ਪਹਿਲਾਂ ਬਹੁਤ ਦੇਰ ਤੇ ਪਹਿਲਾਂ ਧਰਨੇ ਲਾ ਰਹੇ ਹਾਂ। ਹੁਣ ਅਸੀਂ ਦਸ ਤਰੀਕ ਨੂੰ ਦਿੱਲੀ ਨੈਸ਼ਨਲ ਹਾਈਵੇ ਤੇ ਬੀਜੇ ਦੇ ਕੋਲ ਜੋ ਪੰਜਾਬ ਦੀਆਂ ਟੋਟਲ ਫੈਕਟਰੀਆਂ ਨੇ, ਉਹਨਾਂ ਦਾ ਸਾਰੀਆਂ ਦਾ ਬੀਜੇ ਨੈਸ਼ਨਲ ਹਾਈਵੇ ਤੇ ਧਰਨਾ, ਬਹੁਤ ਵੱਡੇ ਪੱਧਰ ਤੇ ਧਰਨਾ ਦਿੱਤਾ ਜਾ ਰਿਹਾ, ਜਿਹਦੇ ਵਿੱਚ ਪੰਜਾਬ ਦੀਆਂ ਟੋਟਲ ਜਥੇਬੰਦੀਆਂ, ਪੰਜਾਬ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਇਸ ਚੀਜ਼ ਦੇ ਵਿੱਚ ਸਾਡੀ ਮਦਦ ਕਰ ਰਹੀਆਂ ਨੇ, ਕਿਉਂਕਿ ਇਹ ਫੈਕਟਰੀਆਂ ਦੇ ਨਾਲ ਇੱਕ ਕੈਂਸਰ ਦੀ ਬਿਮਾਰੀ ਪੈਦਾ ਹੋਣੀ ਆ, ਪਾਣੀ ਖਰਾਬ ਹੋਣਾ, ਹਵਾ ਪ੍ਰਦੂਸ਼ਿਤ ਹੋਣੀ ਹੈ, ਜਿਹਦੇ ਵਾਸਤੇ ਸਰਕਾਰ ਕਹਿੰਦੀ ਆ ਅਸੀਂ ਪ੍ਰਦੂਸ਼ਣ ਹਟਾਉਣਾ, ਬਚਾਉਣਾ, ਪਰ ਇਹਨਾਂ ਫੈਕਟਰੀਆਂ ਦੇ ਬਾਰੇ ਸਾਨੂੰ ਆਪ ਇਹ ਹਊਆ ਕਰਨਾ ਪਿਆ, ਜਿਹੜਾ ਅਸੀਂ ਟੋਟਲ ਪਿੰਡ ਇਕੱਠੇ ਹੋ ਕੇ ਇੱਕ ਇੱਕ ਫੈਕਟਰੀ ਦੇ ਮਗਰ ਦਸ ਦਸ ਪਿੰਡ ਨੇ ਜਿਹੜੇ ਨਾਲ ਉਸ ਧਰਨੇ ਦੇ ਵਿੱਚ ਜਾਣਗੇ, ਔਰ ਵੱਧ ਤੋਂ ਵੱਧ ਬਹੁਤ ਤਕੜੇ ਰੋਲ ਦੇ ਉੱਤੇ ਅਸੀਂ ਜਿਹੜਾ ਆਪਣੇ ਹਾਈਵੇ ਬੰਦ ਕਰਨਾ ਦਸ ਤਰੀਕ ਨੂੰ।
ਤੁਸੀਂ ਰੋਡ ਜਾਮ ਕਰਨ ਲੱਗੇ ਹੋ, ਕਿੰਨੇ ਟਾਈਮ ਲਈ?
ਵੀਰ ਜੀ, ਕਹਿਣਾ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜੀਆਂ ਬਾਇਓਗੈਸ ਫੈਕਟਰੀਆਂ ਲਾਉਂਦੇ ਆ, ਇਹਦਾ ਨਾਮ ਸਰਕਾਰ ਨੇ ਬਾਇਓਗੈਸ ਫੈਕਟਰੀਆਂ, ਬਸ ਵੈਸੇ ਹੈ ਇਹ ਕੈਂਸਰ ਫੈਕਟਰੀਆਂ ਨੇ। ਆਪਾਂ ਕਿੰਨੀ ਵਾਰ ਅੱਗੇ ਪੱਤਰਕਾਰ ਭਾਈਚਾਰੇ ਸਾਰਿਆਂ ਨੂੰ ਪਤਾ ਹੀ ਹੈ, ਹੁਣ ਤਾਂ ਸਾਰੇ ਪੰਜਾਬ 'ਚ ਹੀ ਪਤਾ ਜੀ। ਹੁਣ ਅਸੀਂ ਦਸ ਤਰੀਕ ਨੂੰ ਜਿਹੜਾ ਕਿ ਨੈਸ਼ਨਲ ਹਾਈਵੇ ਜਾਮ ਕਰਨਾ ਜੀ, ਇੱਕ ਸਾਡੀ ਤਾਲਮੇਲ ਕਮੇਟੀ ਬਣੀ ਆ, ਜਿੱਥੇ ਜਿੱਥੇ ਕੈਂਸਰ ਫੈਕਟਰੀਆਂ ਲੱਗਦੀਆਂ ਨੇ ਜੀ, ਮੁਸ਼ਕਾਬਾਦ, ਭੋਗਪੁਰ, ਭੂੰਦੜੀ, ਅਖਾੜਾ, ਕਕਰਾਲਾ, ਇੱਧਰ ਨਾਭੇ ਕੋਲੇ ਜੀ, ਜਿੱਥੇ ਜਿੱਥੇ ਵੀ ਲੱਗਦੀਆਂ, ਸਾਡੀ ਇਹ ਨਾ ਮਤਲਬ ਇੱਕ ਤਾਲਮੇਲ ਕਮੇਟੀ ਬਣ ਗਈ ਪੂਰੇ ਪੰਜਾਬ ਦੀ ਹੈ ਜੀ। ਇਹਦੇ ਵਿੱਚ ਅਸੀਂ ਦੋ ਵਾਰੀ ਮੁੱਖ ਸਕੱਤਰ ਨਾਲ ਵੀ ਗੱਲ ਹੋਈ ਹੈ ਜੀ ਸਾਡੀ, ਵੀ ਕੇ ਸਿੰਘ ਨਾਲ ਦੋ ਵਾਰ ਮੀਟਿੰਗ ਹੋਈ ਆ, ਇੱਕ ਵਾਰ ਚੰਡੀਗੜ੍ਹ, ਇੱਕ ਵਾਰ ਪੀ ਏ ਯੂ ਲੁਧਿਆਣਾ ਦੇ ਵਿੱਚ। ਉਹਦੇ ਉਹਦੇ ਵਿੱਚ ਸਾਡੇ ਮਤਲਬ ਕਿ ਡਾਕਟਰ ਬਲਵਿੰਦਰ ਸਿੰਘ ਔਲਖ ਨੇ ਜਿਹੜੇ ਸਾਇੰਟਿਸਟ ਸਾਡੇ ਵੱਲੋਂ ਸੀਗੇ ਅਤੇ ਉਹ ਬੈਠੇ ਸੀਗੇ, ਉਹਨਾਂ ਦੀਆਂ ਗੱਲਾਂ ਦਾ ਕਿਸੇ ਕੋਲ ਕੋਈ ਜਵਾਬ ਨਹੀਂ ਸੀ। ਇਹਨਾਂ ਕੋਲ ਲਗਭਗ ਦੋ ਦਰਜਨ ਸਾਇੰਟਿਸਟ ਸੀਗੇ ਸਰਕਾਰ ਦੇ। ਮਤਲਬ ਇਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਉਹਨਾਂ ਦੇ ਅਸੀਂ ਜਵਾਬ ਤੇ ਜਿਹੜੇ ਸਾਡੇ ਡਾਕਟਰ ਸਾਹਿਬ ਨੇ ਸਵਾਲ ਪੁੱਛੇ ਵੀ ਇਹ ਦਸ ਦਸ ਕਿਲੋਮੀਟਰ, ਪੰਦਰਾਂ ਪੰਦਰਾਂ ਕਿਲੋਮੀਟਰ ਤੱਕ ਇਹ ਫੈਕਟਰੀ ਦੀ ਮਾਰ ਹੈ ਜੀ ਇੱਕ ਦੀ, ਵੀ ਇੱਦਾਂ ਇੱਦਾਂ ਹੋਣੀ ਆ, ਕਿਸੇ ਗੱਲ ਦਾ ਜਵਾਬ ਨਹੀਂ ਸੀਗਾ। ਅਖੀਰ ਨੂੰ ਬੀ ਕੇ ਸਿੰਘ ਜੀ ਉੱਠ ਕੇ ਭੱਜ ਗਏ। ਫਿਰ ਅਸੀਂ ਇਹ ਜਿਹੜਾ ਨੈਸ਼ਨਲ ਹਾਈਵੇ ਜਾਮ ਕਰਨਾ ਤਾਲਮੇਲ ਕਮੇਟੀ ਵੱਲੋਂ, ਇਹਦੇ ਤਰੀਕ ਅਸੀਂ ਪੰਜ ਦੇ ਦਿੱਤੀ ਵੀ ਪੰਜ ਨੂੰ ਜੀ ਇਹ ਜਾਮ ਕਰ ਦਿੱਤਾ ਜਾਊਗਾ ਰੋਡ। ਫਿਰ ਪੰਜ ਤੋਂ ਬਾਅਦ ਜਿਹੜੀ ਚੰਡੀਗੜ੍ਹ ਤੁਹਾਨੂੰ ਪਤਾ ਹੀ ਹੋਣਾ, ਜਥੇਬੰਦੀਆਂ ਨੇ ਧਰਨਾ ਦਿੱਤਾ ਸੀਗਾ, ਉਹ ਪੰਜ ਤੱਕ ਧਰਨਾ ਚੱਲਿਆ। ਫਿਰ ਅਸੀਂ ਪੰਜ ਉਹਨੂੰ ਦੇਖਦੇ ਹੋਏ ਜੀ ਦਸ ਕਰਤੇ, ਮਤਲਬ ਕਿ ਵੀਹ ਬਾਈ ਦਿਨ ਇਹਨਾਂ ਨੂੰ ਮਿਲ ਗਏ ਸਰਕਾਰ ਨੂੰ। ਜੇ ਸਾਡੇ ਕੋਲ ਕੋਈ ਗੱਲ, ਸਾਡੇ ਨਾਲ ਗੱਲ ਕਰਨੀ ਸੀ, ਸਾਡੇ ਨਾਲ ਕਰ ਸਕਦੇ ਸੀ।
ਸ਼੍ਰੀਨਗਰ ਵਿਖੇ ਤੈਨਾਤ ਲੈਫਟੀਨੈਂਟ ਗੁਰਪ੍ਰੀਤ ਸਿੰਘ ਦੇ ਪਿਤਾ ਸਾਬਕਾ ਸੂਬੇਦਾਰ ਰਵਿੰਦਰ ਸਿੰਘ ਤੇ ਭਾਬੀ ਨੇ ਹੀ ਆਪਣੇ ਰਿਸ਼ਤੇਦਾਰਾਂ ਨਾਲ ਮਿਲ ਕੇ ਹਮਲਾ ਕਰ ਦਿੱਤਾ। ਜ਼ਖਮੀ ਗੁਰਦਾਸਪੁਰ ਦੇ ਪਿੰਡ ਆਲੋਵਾਲ ਵਿਖੇ ਹਵੇਲੀ ਵਿੱਚ ਲੱਗੇ ਮੀਟਰ ਦੀ ਤਾਰ ਵੱਢਣ ਤੇ ਰੋਕਣ ਗਿਆ ਸੀ। ਸਾਬਕਾ ਸੂਬੇਦਾਰ ਦੋਨਾਂ ਧਿਰਾਂ ਦਰਮਿਆਨ ਹੋਈਆਂ ਝਗੜਾ ਦੌਰਾਨ ਸਾਬਕਾ ਸੂਬੇਦਾਰ ਸਮੇਤ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਗੁਰਮੁਖ ਸਿੰਘ ਮੇਰਾ ਨਾਂ ਜੀ।
ਜਿਹੜਾ ਇਹ ਝਗੜਾ ਹੋਇਆ, ਸੂਬੇਦਾਰ ਕਹਿੰਦਾ ਕਿ ਅਸੀਂ ਸਾਡੀ ਜਿਹੜੀ ਬੱਤੀ ਦੀ ਤਾਰ ਵੱਢੀ ਗਈ ਸੀ ਤਾਂ ਸਾਡਾ ਝਗੜਾ ਹੋਇਆ ਤੇ ਤੁਸੀਂ ਆ ਕੇ ਮਾਰਿਆ।
ਨਹੀਂ ਭਾਜੀ, ਇਹ ਗਾਲਾਂ ਕੱਢਣ ਦੇ ਸੀ। ਮੈਂ ਆਇਆ ਕੱਪੜੇ ਦੇ ਸਿਲਾਈ ਦੇਣ ਦੇਣ ਤੇ ਇਹ ਲਾਂਦੇ ਸੀ ਮੇਰੇ ਆਉਂਦਿਆਂ ਨੂੰ, ਤੇ ਇਹ ਮੇਰੇ ਹੱਥੀਂ ਪੈ ਗਏ ਪਹਿਲਾਂ, ਮੁੜ ਕੇ ਮੇਰੇ ਕੋਲ ਇਹ ਮੁੰਡਾ ਮੁੜਿਆ ਸੀ, ਇਹਦੇ ਵੀ ਹੱਥੀਂ ਪੈ ਗਏ ਆ।
ਹੂੰ ਹੂੰ
ਹੁਣ ਮੁੰਡਾ ਉਹਨਾਂ ਨੇ ਪਲਟਾ ਉਹਨਾਂ ਨੂੰ ਮਾਰਿਆ ਨਾ, ਤੇ ਮੁੜ ਕੇ ਪਤਾ ਨਹੀਂ ਛੱਟ ਕਿੱਥੋਂ ਲਾ ਕੇ ਆ ਗਏ ਤੇ ਨਾਂ ਲਾਤਾ ਜੀ ਇਹਨਾਂ ਨੇ ਮਾਰਿਆ ਨੂੰ।
ਹੂੰ
ਫਿਰ ਗੱਲ ਕੋਈ ਨਹੀਂ ਹੋਈ ਜੀ। ਅੱਗੇ ਵੀ ਇਹਨਾਂ ਨੇ ਅ, ਗਲੀ ਤੋਂ ਪਤਾ ਨਹੀਂ ਕਿ ਦੋ ਸਾਲ ਹੋ ਗਏ ਜੀ ਲੜਾਈ ਹੁੰਦਿਆਂ ਨੂੰ, ਇਹਨਾਂ ਲੜਾਈ ਮੁੱਕਦੀ ਇਹਨਾਂ ਦੀ ਜੀ। ਜਿਹੜੀ ਹਰ ਵਾਰ ਵੀ ਪੈ ਜਾਂਦੀ ਆ, ਕਦੀ ਕਿਰਕੇ ਨੇ ਪੈ ਦੱਤ ਲਾ ਕੇ ਪੈਂਦਾ, ਸਾਡੇ ਕੋਲ ਵੀਡੀਓ ਪਈਆਂ ਇਹਨਾਂ ਦੀ ਪਹਿਲਾਂ ਦੀ।
ਇਹ ਕਿੰਨੇ ਜਣੇ ਪਏ ਸੀ?
ਇਹ ਪਏ ਤੇ ਤਿੰਨ ਜਣੇ, ਇਹ ਦੋਵੇਂ ਜੀ ਆਪ ਤੇ ਇੱਕ ਘਰ ਦੀ ਆ, ਉਹ ਮੁੰਡਾ ਇੱਕ ਹੋਰ ਬੰਦਾ ਹੈ।
ਕੌਣ ਕੌਣ ਸੀ? ਹੂੰ
ਹਾਂਜੀ ਹਾਂਜੀ, ਅੱਗੇ ਅੱਗੇ ਦਿੱਤੀ ਪਹਿਲਾਂ ਜੀ, ਪਹਿਲਾਂ ਬੜੀਆਂ ਰਿਪੋਰਟਾਂ ਹੋਈਆਂ ਸੀ, ਅੱਜ ਵੀ ਦਿੱਤੀ ਹੈ ਰਿਪੋਰਟ।
ਤੁਸੀਂ ਕੰਪਲੇਂਟ ਨਹੀਂ ਕੀਤੀ? ਕੰਪਲੇਂਟ ਥਾਣੇ ਦਿੱਤੀ ਹੈ?
ਉਹ ਕਹਿੰਦਾ ਜੀ ਮੇਰਾ ਜਿਹੜਾ ਵਾ ਮੁੰਡਾ ਵਾ ਉਹ ਸ਼੍ਰੀਨਗਰ ਡਿਊਟੀ ਕਰ ਰਿਹਾ ਤੇ ਮੇਰੇ ਮਗਰੋਂ ਹਮਲਾ ਕਰਤਾ ਇਹਨਾਂ ਮੇਰੇ ਤੇ ਆ ਕੇ।
ਹਾਂਜੀ, ਨਹੀਂ ਨਹੀਂ, ਇਹ ਗੱਲ ਕੋਈ ਨਹੀਂ ਭਾਈ,
ਹਾਂ,
ਇਹੋ ਜਿਹੀ ਗੱਲ ਕੋਈ ਨਹੀਂ ਹੈ ਭਾਜੀ।
ਤਾਰ ਕਿੰਨੇ ਵੱਢੀ ਮੀਟਰ ਦੀ?
ਤਾਰ ਭਾਜੀ ਉਹ ਉਹਨਾਂ ਵੱਡੇ ਹੀ ਸਾਡੇ।
ਤੁਹਾਡੀ ਭੈਣ ਨੇ ਵੱਢੀ?
ਹਾਂਜੀ, ਭੂਆ ਸਾਲੀ ਮੇਰੀ।
ਉਹ ਤਾਰ ਕਿਉਂ ਵੱਢੀ?
ਉਹ ਜੀ ਮੀਟਰ ਇਹਨਾਂ ਨੇ ਪਹਿਲਾਂ ਲੱਗਾ ਸੀ ਘਰ 'ਚ, ਤੇ ਇਹਨਾਂ ਨੇ ਕਿਹਾ ਸੀ ਵੀ ਸਾਨੂੰ ਮਾਤਾ ਇਹ ਜਾਂ ਯਾਰ ਉਹ ਬਜ਼ੁਰਗ ਸੀ ਜ਼ਿਆਦਾ, ਉਹ ਕਹਿੰਦੀ ਵੀ ਮੇਰਾ ਕਹਿੰਦਾ ਮੈਂ ਆਪਣਾ ਠੀਕ ਨਹੀਂ ਤੇ ਮੈਨੂੰ ਦੇ ਦਿਓ ਲਾਈਟ, ਮੁੜ ਕੇ ਲਾ ਲਿਓ।
ਹੂੰ ਹੂੰ ਪਰ ਤਾਰ ਵੱਢਣਾ ਜਾਇਜ਼ ਵਾ ਤੁਹਾਡੇ ਹਿਸਾਬ ਨਾਲ?
ਇਹ ਨਹੀਂ ਪਤਾ ਜੀ ਉਹ ਕੀ ਕੀਤਾ ਉਹਨੂੰ ਉਹ
ਤੁਸੀਂ ਮਤਲਬ ਪੁਲਿਸ ਕੰਪਲੇਂਟ ਕਰ ਸਕਦੇ ਵੀ ਤਾਰ ਵੱਢੀ, ਤਾਰ ਆਪ ਵੱਢਣਾ ਸਹੀ ਆ?
ਨਹੀਂ, ਉਹ ਉਹਨਾਂ ਨੇ ਉਹਨਾਂ ਨੇ ਉਹ ਕੀਤੀ ਗੱਲ, ਉਹਨਾਂ ਨੂੰ ਪਤਾ ਜੀ।
ਉਹ ਤੇ ਵੱਖਰਾ ਬਣਨਾ ਕੇਸ।
ਹਾਂਜੀ।
ਮੇਰਾ ਜੀ ਪਿੰਡ ਆਲੋਵਾਲ ਹੈ, ਨਾਮ ਮੇਰਾ ਰਵਿੰਦਰ ਸਿੰਘ ਸੂਬੇਦਾਰ, ਐਕਸ ਸੂਬੇਦਾਰ ਰਵਿੰਦਰ ਸਿੰਘ ਹੈ। ਅਤੇ ਮੈਂ ਸ਼ਾਮ ਦਾ ਸੱਤ ਵਜੇ ਦਾ ਟਾਈਮ, ਸੱਤ ਤਰੀਕ ਸੱਤ ਵਜੇ ਦਾ ਟਾਈਮ ਸੀਗਾ ਇਹ ਤਕਰੀਬਨ ਸੱਤ ਵਜੇ ਸਾਢੇ ਸੱਤ ਕੇ ਵਿੱਚ। ਅਤੇ ਇੱਥੇ ਕੀ ਹੋਇਆ ਕਿ ਇਹ ਪਹਿਲੋਂ ਪਲਾਨ ਬਣਾ ਕੇ ਬੈਠੇ ਸੀ ਕਿ ਸਾਡੀ ਬਿਜਲੀ ਦੀ ਤਾਰ ਲੰਘਣ ਡਈ ਸੀ, ਜੋ ਕਿ ਮੇਰੇ ਹਵੇਲੀ 'ਚ ਮੀਟਰ ਲੱਗਾ, ਜੋ ਕਿ ਮੇਰੀ ਮਾਤਾ ਦੇ ਨਾਂ ਸੀਗਾ। ਉਹਨਾਂ ਦੀ ਇਕੱਤੀ ਜੁਲਾਈ ਨੂੰ ਡੈਥ ਹੋ ਗਈ ਆ। ਇਹ ਉਸ ਮੀਟਰ ਨੂੰ ਹੜੱਪਣਾ ਚਾਹੁੰਦੇ ਸੀ, ਆਪਣੇ ਘਰ ਦੇ ਵਿੱਚ ਲਾਉਣਾ ਚਾਹੁੰਦੇ ਆ। ਅਤੇ ਮੇਰੀ ਘਰਵਾਲੀ ਨੇ ਜਾ ਕੇ ਇਹਨਾਂ ਨੂੰ ਪੁੱਛਣਾ ਸ਼ੁਰੂ ਕੀਤਾ ਵੀ ਹਾਂ ਵੀ ਤੁਸੀਂ ਕਿਉਂ ਕੱਟੀ ਹੈ ਤਾਰ? ਇਹਨਾਂ ਜਾ ਕੇ ਤੇ ਜਿਹੜਾ ਜੀਜਾ ਆ ਸਾਡੀ ਭਰਜਾਈ ਦਾ, ਉਹਨੇ ਜਾ ਕੇ ਤੇ ਕੱਟਤੀ ਹੈ ਤਾਰ। ਇਹਨੇ ਜਾ ਕੇ ਪੁੱਛਿਆ ਵੀ ਕਿਉਂ ਕੱਟੀ ਆ? ਉਹਨਾਂ ਨੇ ਪੈਂਦਿਆਂ ਇਹਨੂੰ ਸਾਰਿਆਂ ਜਣਿਆਂ ਨੇ ਕੁੱਟਣਾ ਸ਼ੁਰੂ ਕਰਤਾ, ਜਿਹਦੇ ਵਿੱਚ ਹੈਗਾ ਗੁਰਮੁਖ ਸਿੰਘ, ਨਾਲ ਉਹ ਸਨ of Sadhu Singh ਪਿੰਡ ਛੋਟੇਪੁਰ, ਇੱਕ ਬਿੰਦਾ ਜਿੰਦਰ ਜਿੰਦਰ ਆ ਜਿਹਦਾ ਕਿ ਹੈਗਾ ਵਾ ਪਿੰਡ ਗੁਣੀਆਂ, ਸਨ of Manjeet Singh, ਇੱਕ ਦੂਸਰਾ ਆ ਬਿੰਦਾ, ਇੱਕ ਉਹ ਵੀ ਉਹਦਾ ਹੈਗਾ ਵਾ ਗੁਣੀਆਂ ਹੀ ਆ, ਪਿੰਡ ਮਨਜੀਤ ਸਿੰਘ ਦਾ ਮੁੰਡਾ ਵਾ। ਅਤੇ ਇਹ ਜੋ ਕੁਛ ਇਹ ਉਹਦੇ ਭਤੀਜੇ ਲੱਗਦੇ ਆ। ਅਤੇ ਇਹਨਾਂ ਨੇ ਜ਼ਬਰ ਮੈਂ ਜਿਸ ਵੇਲੇ ਗਿਆ ਜਾ ਕੇ ਛਡਾਉਣ ਲੱਗਾ ਆਪਣੀ ਘਰਵਾਲੀ ਨੂੰ, ਇਹਨਾਂ ਨੇ ਪੈਂਦਿਆਂ ਮੇਰੇ ਵੀ ਦੋ ਚਾਰ ਪਹਿਲੋਂ ਗੁੱਝੀਆਂ ਸੱਟਾਂ ਮਾਰੀਆਂ, ਉਹਦੇ ਨਾਲ ਹੀ ਮੁੜ ਕੇ ਕਿਰਪਾਨ ਲੈ ਕੇ ਮੇਰੇ ਸਿਰ 'ਤੇ ਵਾਰ ਕੀਤਾ। ਉਹ ਸਿਰ 'ਤੇ ਉੱਤੇ ਨਾ ਵੱਜ ਕੇ ਮੈਂ ਆਪਣੀ ਪੋਜੀਸ਼ਨ ਪਿਛਾਂਹ ਖਿੱਚੀ ਹੈ ਅਤੇ ਮੇਰੇ ਨੱਕ ਦੇ ਉੱਤੇ ਵੱਜ ਕੇ ਮੇਰੇ ਕੋਲ ਲਗਭਗ ਚੌਦਾਂ ਪੰਦਰਾਂ ਟੈਂਕੇ ਲੱਗੇ ਆ ਜੀ ਨੱਕ ਦੇ ਉੱਤੇ।
punjabifilm ਅਰਦਾਸ ਸਰਬੱਤ ਦੇ ਭਲੇ ਦੀ ਸਟਾਰ ਕਾਸਟ ਨੇ ਲੁਧਿਆਣੇ ਦੇ ਢੋਲੇਵਾਲ ਸਥਿਤ ਗੁਰਦੁਆਰਾ ਸ਼੍ਰੀ ਫੇਰੂ ਮਾਨ ਸਿੰਘ ਵਿਖੇ ਮੱਥਾ ਟੇਕਿਆ, ਜਿੱਥੇ ਪਹਿਲਾਂ ਪਹੁੰਚ ਕੇ ਅਸੀਂ ਮੱਥਾ ਟੇਕਿਆ ਤੇ ਫਿਰ ਰਾਕੇਟ ਈ ਰਿਕਸ਼ਾ ਤੇ ਫਿਲਮ ਦੇ ਪੋਸਟਰ ਲਗਾਏ ਗਏ ਤੇ ਈ ਰਿਕਸ਼ਾ ਰਵਾਨਾ ਹੋ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਕਿਹਾ ਕਿ ਇਹ ਫਿਲਮ ਪ੍ਰੇਰਨਾ ਸਰੋਤ ਵਜੋਂ ਕੰਮ ਕਰੇਗੀ ਤੇ ਇੱਕ ਪਰਿਵਾਰਕ ਫਿਲਮ ਹੈ ਤੇ ਜੋ ਤੇਰਾਂ ਸਤੰਬਰ ਨੂੰ ਦੁਨੀਆ ਭਰ ਦੇ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ।
ਇਹ ਫਿਲਮ ਤੁਹਾਡੇ ਸਾਹਮਣੇ ਹੰਬਲ ਮੋਸ਼ਨ ਪਿਕਚਰਸ ਨੇ ਬਣਾਈ ਹੈ, ਜਿਹਨੂੰ ਡਾਇਰੈਕਟ ਕੀਤਾ gippygarywal ਜੀ ਨੇ ਔਰ ਪ੍ਰੋਡਿਊਸ ਵੀ ਕੀਤਾ। ਤੇ ਇਹਦੀ ਜਿਹੜੀ ਸਟਾਰ ਕਾਸਟ ਹੈ, ਅੱਜ ਕੱਲ੍ਹ ਅਸੀਂ ਇਹ ਫਿਲਮ ਦੀ ਪ੍ਰਮੋਸ਼ਨ ਤੇ ਲੱਗੇ ਹੋਏ ਹਾਂ, ਕਿਉਂਕਿ ਤੇਰਾਂ ਸਤੰਬਰ ਨੂੰ ਇਹ ਫਿਲਮ ਲੱਗਣੀ ਹੈ। ਇਹ ਫਿਲਮ ਸਰਬੱਤ ਦੇ ਭਲੇ ਦੀ ਹੈ। ਅਰਦਾਸ ਨਿੱਜ ਤੋਂ ਸ਼ੁਰੂ ਹੁੰਦੀ ਹੈ ਤੇ ਸਰਬੱਤ ਦੇ ਭਲੇ ਤੇ ਖਤਮ ਹੁੰਦੀ ਹੈ। ਤੇ ਤੁਸੀਂ ਇਹ ਫਿਲਮ ਦੇਖਣ ਜਾਓਗੇ, ਤੁਹਾਨੂੰ ਇਹਦੇ ਵਿੱਚ ਜ਼ਿੰਦਗੀ ਦੀਆਂ ਕਦਰਾਂ ਕੀਮਤਾਂ ਔਰ ਰਿਸ਼ਤਿਆਂ ਦੀ ਅਹਿਮੀਅਤ ਪਤਾ ਚੱਲੇਗੀ। ਉਹ ਚੀਜ਼ਾਂ ਵੀ ਪਤਾ ਚੱਲਣਗੀਆਂ ਜਿਹੜੀਆਂ ਤੁਹਾਡੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਦੀਆਂ ਨੇ। ਮੈਂ ਇਹ ਕਹਿ ਰਿਹਾ ਕਿ ਤੇਰਾਂ ਤਾਰੀਖ ਫਿਲਮ ਰਿਲੀਜ਼ ਹੋ ਰਹੀ ਹੈ, ਉਸ ਤੋਂ ਬਾਅਦ ਪੂਰਾ ਹਫਤਾ ਤੁਸੀਂ ਕਿਸੇ ਵੀ ਟਾਈਮ, ਕਿਸੇ ਵੀ ਦਿਨ, ਜਦੋਂ ਤੁਹਾਨੂੰ ਫੁਰਸਤ ਮਿਲੇ, ਇਹ ਫਿਲਮ ਜ਼ਰੂਰ ਦੇਖ ਕੇ ਆਓ। ਇਹ ਤੁਹਾਡੇ ਜੀਵਨ ਨੂੰ ਬਿਹਤਰ ਬਣਾਏਗੀ। ਧੰਨਵਾਦ।
ਬਹੁਤ ਘੱਟ ਬਣਦੀਆਂ, ਸਾਲਾਂ ਬੱਧੀ ਇਹੋ ਜਿਹੀਆਂ ਫਿਲਮਾਂ ਦੇਖਣ ਨੂੰ ਮਿਲਦੀਆਂ ਜੀ। ਔਰ ਤੁਸੀਂ ਸਾਰਿਆਂ ਜਣਿਆਂ ਨੇ ਤੇਰਾਂ ਸਤੰਬਰ ਨੂੰ ਇਹ ਫਿਲਮ ਦੇਖਣ ਜਾਣੀ ਹੈ। ਇਹ ਫਿਲਮ ਸਾਡੀ ਜ਼ਿੰਦਗੀ ਨੂੰ ਸੇਧ ਦਿੰਦੀ ਹੈ ਕਿ ਅਸੀਂ ਜ਼ਿੰਦਗੀ ਨੂੰ ਕਿਵੇਂ ਜਿਉਣਾ ਹੈ, ਸਾਡੇ ਸਮਾਜ ਨੂੰ ਸੇਧ ਦਿੰਦੀ ਹੈ, ਇਹ ਸਾਡੇ ਰਿਸ਼ਤਿਆਂ ਦੀ ਜਾਣਕਾਰੀ ਦਿੰਦੀ ਹੈ ਸਾਨੂੰ, ਉਹ ਰਿਸ਼ਤੇ ਜਿਹੜੇ ਅਸੀਂ ਸਮੇਂ ਦੀ ਚਾਲ ਦੇ ਨਾਲ ਅਣਦੇਖੇ ਕਰ ਦਿੰਦੇ ਹਾਂ। ਸੋ ਸੱਚੀ ਜਦੋਂ ਤੁਸੀਂ ਇਹ ਫਿਲਮ ਦੇਖ ਕੇ ਆਓਗੇ, ਫਿਲਮ ਦੇਖ ਕੇ ਤੁਹਾਨੂੰ ਬਹੁਤ ਕੁਝ ਪਤਾ ਲੱਗੂਗਾ ਕਿ ਕਿੰਨਾ ਕੁਝ ਅਸੀਂ ਖੋ ਲਿਆ ਕਿ ਜਿਹੜਾ ਸਾਨੂੰ ਨਹੀਂ ਇਹ ਇੱਦਾਂ ਕਰਨਾ ਚਾਹੀਦਾ ਸੀ। ਜਦੋਂ ਤੁਸੀਂ ਇਹ ਫਿਲਮ ਦੇਖੋਗੇ ਤੇ ਭੁੱਲੇ ਹੋਏ ਰਿਸ਼ਤਿਆਂ ਨੂੰ ਇੱਕ ਵਾਰ ਜੋੜਨ ਦੀ ਕੋਸ਼ਿਸ਼ ਜ਼ਰੂਰ ਕਰੋਗੇ ਤੁਸੀਂ। ਸੋ ਤੁਸੀਂ ਸਾਰਿਆਂ ਜਣਿਆਂ ਨੇ ਤੇਰਾਂ ਸਤੰਬਰ ਨੂੰ ਫਿਲਮ ਦੇਖਣ ਜ਼ਰੂਰ ਜਾਣੀ ਹੈ।
ਹਾਂ, ਤੁਸੀਂ ਬੋਲੋ। ਚੰਗੀ ਸਾਬਤ ਹੋਵੇ, ਸਾਡੇ ਬੱਚਿਆਂ ਲਈ ਚੰਗੀ ਸਾਬਤ ਹੋਵੇ। ਸੋ ਤੁਸੀਂ ਸਾਰਿਆਂ ਨੇ ਆਪਣੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ ਤੇਰਾਂ ਸਤੰਬਰ ਨੂੰ ਇਹ ਫਿਲਮ ਦੇਖਣ ਦੀ ਕਿਰਪਾਲਤਾ ਕਰਨੀ, ਤਾਂ ਕਿ ਜਿਹੜਾ ਮਕਸਦ ਅਸੀਂ ਲੈ ਕੇ ਚੱਲੇ ਹਾਂ ਉਹ ਮਕਸਦ ਸਾਡਾ ਕਾਮਯਾਬ ਹੋਵੇ। ਪੇਸ਼ੈਂਟ ਦੱਸਣ ਲਈ ਕਿ ਸਾਡਾ ਇਤਿਹਾਸ ਕੀ ਹੈ, ਇੱਕ ਫਿਲਮ ਲੈ ਕੇ ਆਏ ਹਾਂ। ਦੋ ਹਜ਼ਾਰ ਸੋਲਾਂ ਦੇ ਵਿੱਚ ਸਾਡੀ ਪਹਿਲੀ ਫਿਲਮ ਆਈ ਸੀ ਅਰਦਾਸ, ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਸਾਡੀ ਫਿਲਮ ਆਈ ਅਰਦਾਸ ਕਰਾਂ, ਤੇ ਹੁਣ ਅਸੀਂ ਚਾਰ ਸਾਲਾਂ ਦੇ ਬਾਅਦ ਆਪਣੀ ਅਗਲੀ ਫਿਲਮ ਲੈ ਕੇ ਆਏ ਹਾਂ। ਤੇ ਸਾਡੀ ਕੰਪਨੀ ਜਿਹੜੀ ਈ ਰਿਕਸ਼ਾ ਚਲਾਉਂਦੀ ਹੈ, ਉਸ ਕੰਪਨੀ ਨੇ ਇੱਕ ਫੈਸਲਾ ਲਿਆ ਕਿ ਜਿਹੜੀ ਕੋਈ ਧਾਰਮਿਕ ਫਿਲਮ ਆਉਂਦੀ ਹੈ, ਸਾਡੇ ਇਤਿਹਾਸ ਨਾਲ ਜੁੜੀ ਫਿਲਮ ਆਉਂਦੀ ਹੈ, ਸਾਡੀ ਕੋਈ ਇਹੋ ਜਿਹੀ ਸਮਾਜਿਕ ਫਿਲਮ ਹੈ ਜਿਹੜੀ ਸਾਡੇ ਬੱਚਿਆਂ ਨੂੰ ਸਿੱਖਿਆ ਦਿੰਦੀ ਹੈ, ਉਹਨਾਂ ਦਾ ਅਸੀਂ ਜਿਹੜਾ ਫ੍ਰੀ ਪ੍ਰਚਾਰ ਹੈ ਆਪਣੇ ਈ ਰਿਕਸ਼ਾ ਦੇ ਰਾਹੀਂ ਅ, ਕਰਾਂਗੇ। ਪਹਿਲਾਂ ਵੀ ਇਹਨਾਂ ਨੇ ਰਜਨੀ ਫਿਲਮ ਦਾ ਪ੍ਰਚਾਰ ਕੀਤਾ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਡੀ ਫਿਲਮ ਜਿਹੜੀ ਤੇਰਾਂ ਸਤੰਬਰ ਨੂੰ ਆ ਰਹੀ ਹੈ, ਅਰਦਾਸ ਸਰਬੱਤ ਦੇ ਭਲੇ ਦੀ, ਅਸੀਂ ਗੁਰੂ ਮਹਾਰਾਜ ਦੇ ਦਰਬਾਰ ਦੇ ਸਾਹਮਣੇ ਖੜੇ ਹਾਂ। ਸੋ ਇੱਕ ਸਾਡੀ ਐਸੀ ਫਿਲਮ ਲੈ ਕੇ ਆਏ ਹਾਂ ਜਿਹੜੀ ਫਿਲਮ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੀ ਕਾਮਨਾ ਕਰਦੀ ਹੈ, ਸਾਡੀ ਬੱਚਿਆਂ ਨੂੰ ਦੱਸਦੀ ਹੈ ਕਿ ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੀ ਬਾਣੀ ਨੇ, ਬਾਬੇ ਦੀ ਬਾਣੀ ਨੇ ਸਾਨੂੰ ਕੀ ਦੱਸਿਆ ਹੈ ਕਿ ਸਰਬੱਤ ਦਾ ਭਲਾ ਕਿਉਂ ਮੰਗਣਾ ਚਾਹੀਦਾ ਹੈ। ਸੋ ਅਸੀਂ ਜਦੋਂ ਆਪਣੀ ਪ੍ਰੇਅਰ ਕਰਦੇ ਹਾਂ, ਅਰਦਾਸ ਕਰਦੇ ਹਾਂ, ਉਹਦੇ ਵਿੱਚ ਵੀ ਅਸੀਂ ਕਹਿੰਦੇ ਹਾਂ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਾਰਿਆਂ ਨੂੰ, ਮੈਂ ਰਵਨੀਤ ਕੌਰ। ਅਸੀਂ ਅੱਜ ਲੁਧਿਆਣੇ ਆਏ ਹਾਂ ਜੀ, ਸਾਡੀ ਫਿਲਮ ਅਰਦਾਸ ਸਰਬੱਤ ਦੇ ਭਲੇ ਦੀ ਪ੍ਰਮੋਸ਼ਨ ਵਾਸਤੇ ਗੁਰਦੁਆਰਾ ਸਾਹਿਬ ਆਏ ਹਾਂ ਜੀ। ਇਹ ਫਿਲਮ ਅਸੀਂ ਹਜ਼ੂਰ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ ਜਾ ਕੇ ਸ਼ੂਟ ਕੀਤੀ ਹੈ ਜੀ। ਆਪਣੇ ਸੱਭਿਆਚਾਰ ਨੂੰ ਦਰਸਾਇਆ, ਪੰਜਾਬੀ ਸੱਭਿਆਚਾਰ ਨੂੰ। ਅਸੀਂ ਚਾਹੁੰਦੇ ਹਾਂ ਆਪਣੇ ਪੰਜਾਬ ਅਤੇ ਪੰਜਾਬੀਅਤ ਨਾਲ ਜੁੜੇ ਲੋਕ ਦੁਨੀਆ 'ਚ ਜਿੱਥੇ ਵੀ ਹੈ, ਉਹ ਫਿਲਮ ਜ਼ਰੂਰ ਦੇਖਣ ਜੀ, ਤਾਂ ਕਿ ਅੱਗੇ ਹੋਰ ਅਸੀਂ ਇੱਦਾਂ ਦੀਆਂ ਫਿਲਮਾਂ ਬਣਾਈਏ, ਇੱਦਾਂ ਦੇ ਉਪਰਾਲੇ ਹੋਰ ਲੈ ਕੇ ਆਈਏ।
Firozpur Moga road Swift car ਤੇ ਮੋਟਰਸਾਈਕਲ ਵਿਚਾਲੇ ਹੋਈ ਭਿਆਨਕ ਟੱਕਰ ਦੌਰਾਨ ਮੋਟਰਸਾਈਕਲ ਸਵਾਰ ਚਾਲਕ ਦੀ ਮੌਤ ਹੋ ਗਈ ਅਤੇ ਬੈਠੀ ਮਹਿਲਾ ਗੰਭੀਰ ਜ਼ਖਮੀ ਹੋ ਗਈ, ਜਿਸ ਨੂੰ ਇਲਾਜ ਦੇ ਲਈ ਨਿੱਜੀ ਹਸਪਤਾਲ 'ਚ ਭਰਤੀ ਕਰਵਾ ਦਿੱਤਾ ਗਿਆ। ਮ੍ਰਿਤਕ ਵਿਅਕਤੀ ਫਿਰੋਜ਼ਪੁਰ ਦੇ ਪਿੰਡ ਨਸੀਰਾ ਕਲਚੀਆਂ ਦਾ ਰਹਿਣ ਵਾਲਾ ਹੈ। ਫਿਰੋਜ਼ਪੁਰ ਦੇ ਇੱਕ ਨਿੱਜੀ ਹਸਪਤਾਲ ਤੋਂ ਆਪਣੀ ਪਤਨੀ ਦੀ ਦਵਾਈ ਲੈਣ ਵਾਸਤੇ ਆਇਆ ਸੀ। ਮ੍ਰਿਤਕ ਬਘੇਲ ਸਿੰਘ ਦੇ ਰਿਸ਼ਤੇਦਾਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਆਪਣੀ ਪਤਨੀ ਨਾਲ ਦਵਾਈ ਲੈਣ ਲਈ ਆਇਆ ਹੋਇਆ ਸੀ ਤੇ ਗੁਰਦੁਆਰਾ ਜਾਮਣੀ ਸਾਹਿਬ ਮੱਥਾ ਟੇਕਣ ਤੋਂ ਬਾਅਦ ਉਹ ਸੜਕੀ ਹਾਦਸੇ ਦਾ ਸ਼ਿਕਾਰ ਹੋ ਗਿਆ।
ਐਕਸੀਡੈਂਟ ਹੋਇਆ, ਕਿੱਥੇ ਹੋਇਆ?
ਇਹ ਜੀ ਅਮਨਦੀਪ ਹਸਪੀਟਲ ਤੋਂ ਇਹ ਜਿਹੜਾ ਮਰਨ ਵਾਲਾ ਬਘੇਲ ਸਿੰਘ ਹੈ, ਸਨ of Gurlal Singh, ਵਾਸੀ ਨਸੀਰਾ ਖਿਲਚੀਆਂ ਦਾ, ਉੱਥੋਂ ਦਵਾਈ ਵਗੈਰਾ ਲੈ ਕੇ ਤੇ ਗੁਰਦੁਆਰਾ ਸਾਹਿਬ ਜਾ ਰਹੇ ਸੀ ਪਰੇ ਬਜੀਦਪੁਰ ਮੱਥਾ ਟੇਕਣ ਵਾਸਤੇ। ਤਾਂ ਰਸਤੇ ਦੇ ਵਿੱਚ ਜਾਂਦੇ ਜਾਂਦੇ ਪਿੱਛੋਂ ਕਾਰ ਆਈ ਸਵਿਫਟ, ਉਹਦੀ ਟੱਕਰ ਵੱਜੀ। ਟੱਕਰ ਵੱਜਣ ਦੇ ਨਾਲ ਇਹ ਮੋਟਰਸਾਈਕਲ ਤੋਂ ਦੋਨੋਂ ਹੀ, ਇਹਦੀ ਵਾਈਫ ਕੁਲਜੀਤ ਕੌਰ ਵੀ ਨਾਲ ਸੀ, ਉਹ ਦੋਨੋਂ ਮੋਟਰਸਾਈਕਲ ਤੋਂ ਡਿੱਗਣ ਕਰਕੇ ਜਿਹੜਾ ਬਘੇਲ ਸਿੰਘ ਉਹਦੇ ਜ਼ਿਆਦਾ ਸੱਟਾਂ ਵੱਜਣ ਕਰਕੇ ਉਹਦੀ ਮੌਤ ਹੋ ਗਈ ਹੈ। ਹਸਪੀਟਲ ਅਮਨਦੀਪ ਪਤਾ ਲੱਗਿਆ ਸੀ, ਉੱਥੋਂ ਰੁੱਕਾ ਆਉਣ 'ਤੇ ਫਿਰ ਅਸੀਂ ਕਾਰਵਾਈ ਕੀਤੀ ਹੈ। ਜਿਹੜੀ ਉਹਦੀ ਵਾਈਫ ਕੁਲਜੀਤ ਕੌਰ ਆ, ਉਹ ਅੰਮ੍ਰਿਤਸਰ ਦਾਖਲ ਹੈ। ਹਾਂਜੀ, ਉਹਦੇ ਜਿਹੜਾ ਇਹਦੀ ਡੈਥ ਹੋਈ ਹੈ, ਐਕਸੀਡੈਂਟ ਹੋਣ ਸੰਬੰਧੀ ਜਿਹੜਾ ਮੁਕੱਦਮਾ ਦਰਜ ਕਰਤਾ, ਹੁਣ ਪੋਸਟਮਾਰਟਮ ਕਰਵਾਇਆ ਜਾ ਰਿਹਾ। ਪੋਸਟਮਾਰਟਮ ਹੋਣ ਕਰਨ ਤੋਂ ਬਾਅਦ ਡੈੱਡ ਬੋਡੀ ਜਿਹੜੀ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ।
ਗੱਡੀ ਚਾਲਕ ਫ- ਫੜਿਆ ਗਿਆ ਜੀ?
ਹਾਂਜੀ, ਗੱਡੀ ਚਾਲਕ ਫੜਿਆ ਜੀ ਕੱਲ੍ਹ।
ਅਗਲੀ ਕਾਰਵਾਈ ਕੀਤੀ ਹੈ?
ਹਾਂਜੀ, ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਨਸੀਰਾ ਖਿਲਚੀਆਂ ਦਾ ਰਹਿਣ ਵਾਲਾ ਜੀ, ਮੇਰੇ ਚਾਚਾ ਜੀ ਨੇ ਜੀ।
ਹਾਂਜੀ, ਚਾਚਾ ਜੀ ਦਾ।
ਹਾਂਜੀ।
ਤੇ ਕਿਸ ਤਰ੍ਹਾਂ ਹਾਦਸਾ ਹੋਇਆ ਜੀ?
ਇਹ ਹਾਦਸਾ ਜੀ ਅਮਨਦੀਪ ਹੋਸਪਿਟਲ ਜਿਹੜਾ ਬਣਿਆ ਜੀ ਡੈਂਟਲ ਕਾਲਜ ਦੇ ਵਿੱਚ, ਉੱਥੋਂ ਦਵਾਈ ਲੈ ਕੇ ਅਤੇ ਫੁੱਟਪਾਥ 'ਤੇ ਨਾਲ ਨਾਲ ਜਾ ਰਹੇ ਸੀ ਅਤੇ ਪਿੱਛੋਂ ਗੱਡੀ ਤੇਜ਼ ਰਫ਼ਤਾਰ ਨਾਲ ਆ ਰਹੀ ਸੀ। ਉਹਨਾਂ ਗੱਡੀ ਦੀ ਪਿੱਛੋਂ ਮੋਟਰਸਾਈਕਲ ਦੇ ਵਿੱਚ ਮਾਰੀ ਅਤੇ ਜਿਹਦੇ ਨਾਲ ਵੀ ਕਾਫੀ ਜ਼ਿਆਦੀਆਂ ਚਾਚੀ ਜੀ ਨੂੰ ਸੱਟਾਂ ਲੱਗੀਆਂ ਨੇ। ਉਹ ਜਰੀਏ ਇਲਾਜ ਅੰਮ੍ਰਿਤਸਰ ਸਾਹਿਬ ਅਮਨਦੀਪ ਹੋਸਪਿਟਲ 'ਚ ਨੇ, ਪ੍ਰਾਈਵੇਟ ਹੋਸਪਿਟਲ 'ਚ।
ਪ੍ਰਾਈਵੇਟ।
ਚਾਚਾ ਜੀ ਦੀ ਮੌਕੇ 'ਤੇ ਡੈਥ ਹੋ ਗਈ ਅਤੇ ਕੋਈ ਕਰੀਬੀ ਸਾਡੇ ਉੱਥੇ ਪਿੰਡ ਦੇ ਸੀ ਜਿਨ੍ਹਾਂ ਸਾਨੂੰ ਫੋਨ ਕਰਕੇ ਇਤਲਾਹ ਦਿੱਤੀ ਵੀ ਬਘੇਲ ਸਿੰਘ ਦਾ ਐਕਸੀਡੈਂਟ ਹੋ ਗਿਆ ਅਤੇ ਤੁਸੀਂ ਜਲਦੀ ਤੋਂ ਜਲਦੀ ਪਹੁੰਚੋ। ਸਾਡੇ ਪਹੁੰਚਦਿਆਂ ਤੱਕ ਡੈਥ ਹੋ ਚੁੱਕੀ ਸੀ।
ਭੂਆ ਜੀ ਦਾ ਬੇਟਾ ਜੀ ਤੇ ਉਹਨਾਂ ਦੀ ਨੂੰਹ ਸੀ ਨਾਲ, ਦਵਾਈ ਲੈ ਕੇ ਅਮਨਦੀਪ ਹਸਪੀਟਲ ਤੋਂ ਨਿਕਲੇ ਸੀ ਤੇ ਪਿੰਡ ਨੂੰ ਜਾ ਰਹੇ ਸੀ ਗੁਰਦੁਆਰਾ ਸਾਹਿਬ ਅਜੀਤਪੁਰ ਸਾਹਿਬ ਮੱਥਾ ਟੇਕਣ ਵਾਸਤੇ।
ਹੂੰ ਹੂੰ
ਤੇ ਜਦੋਂ ਅੱਗੋਂ ਨਿਕਲੇ ਤੇ ਗੱਡੀ ਤੇਜ਼ ਰਫ਼ਤਾਰ ਨਾਲ ਇਹਨਾਂ ਦੀ ਜਿਹੜੀ ਆਪਦੇ ਹੱਥ ਜਾ ਰਹੀ ਸੀ ਤੇ ਉਹ ਗੱਡੀ ਮਗਰੋਂ ਵੱਜੀ ਹੈ ਜੀ ਤੇ ਉਹਨੇ ਸਾਡੇ ਜਿਹੜਾ ਭੂਆ ਜੀ ਦੇ ਹਾਂਜੀ, ਮੋਟਰਸਾਈਕਲ 'ਤੇ ਸਵਾਰ ਸੀ।
ਇਹ ਮੋਟਰਸਾਈਕਲ ਤੇ ਸਵਾਰ ਸੀਗੇ? ਘਰ ਵਾਲੀ ਨਾਲ ਸੀ?
ਹਾਂਜੀ ਹਾਂਜੀ।
ਅੱਛਾ, ਪਿੱਛੋਂ ਦੀ ਮਾਰਿਆ ਗੱਡੀ ਨੇ?
ਹਾਂਜੀ ਹਾਂਜੀ।
ਹੂੰ, ਮੌਕੇ ਤੇ ਮੌਤ ਹੋ ਗਈ।
ਮੌਕੇ 'ਤੇ ਮੌਤ ਹੋ ਗਈ ਤੇ ਦੂਜੀ ਸਾਡੀ ਜਿਹੜੀ ਬੀਬੀ ਉਹ ਜੇਰੇ ਇਲਾਜ ਹੈ ਜੀ ਅੰਮ੍ਰਿਤਸਰ ਦੇ।
ਬਲਾਚੌਰ ਤੋਂ ਦੋ ਕਿਲੋਮੀਟਰ ਦੂਰ ਤੇ ਸਥਿਤ ਇੱਕ ਪਿੰਡ ਦੀ ਪ੍ਰਵਾਸੀ ਮਜ਼ਦੂਰ ਦੀ ਨਾਬਾਲਗ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਭਜਾਉਣ ਵਾਲੇ ਬਿਹਾਰੀਏ ਲੜਕੇ ਨੂੰ ਬਲਾਚੌਰ ਸਿਟੀ ਪੁਲਿਸ ਨੇ ਨਿਸ਼ਾਨਦੇਹੀ ਤੇ ਕਾਬੂ ਕਰ ਲਿਆ। ਇਸ ਉਪਰੰਤ ਲੜਕੀ ਦੇ ਮਾਪਿਆਂ ਦੀ ਨਿਸ਼ਾਨਦੇਹੀ ਤੇ ਦੋਸ਼ੀ ਵਿਪਨ ਕੁਮਾਰ ਪੁੱਤਰ ਨੰਦੂ ਸਾਦਾ ਵਾਸੀ ਵਾਰਡ ਨੰਬਰ ਉੱਨੀ ਸੁਰਸਾਨ, ਥਾਣਾ ਸੁਰਸਾਨ, ਜ਼ਿਲ੍ਹਾ ਸੀਤਾਮੜ੍ਹੀ, ਬਿਹਾਰ, ਹਾਲ ਨਿਵਾਸੀ ਬੰਗਾ ਗੇ ਬੇਟ, ਥਾਣਾ ਬਲਾਚੌਰ ਨੂੰ ਕੰਗਣਾ ਪੁਲ ਤੋਂ ਗ੍ਰਿਫਤਾਰ ਕੀਤਾ ਹੈ ਤੇ ਲੜਕੀ ਨੂੰ ਸਖੀ ਵਨ ਸਟੈਪ ਸੈਂਟਰ ਨਵਾਂ ਸ਼ਹਿਰ ਵਿਖੇ ਦਾਖਲ ਕਰਵਾ ਦਿੱਤਾ ਗਿਆ। ਬੀਤੀ ਰਾਤ ਪਠਾਨਕੋਟ ਚੰਬਾ ਕੌਮੀ ਰਾਹ ਤੇ ਪਲਟੀ ਬੱਸ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਹਨ। ਤਸਵੀਰਾਂ ਵਿੱਚ ਸਾਫ਼ ਦਿਸ ਰਿਹਾ ਕਿ ਕਿਵੇਂ ਮੋੜ ਕੱਟਦੇ ਹੋਏ ਬੱਸ ਪਲਟੀ ਅਤੇ ਜਿਸ ਤੇ ਚੱਲਦਾ ਬਾਰਾਂ ਮੁਸਾਫਰ ਜ਼ਖਮੀ ਹੋ ਗਏ ਤੇ ਇੱਕ ਦੀ ਮੌਤ ਹੋ ਗਈ। ਘਟਨਾ ਰਾਤ ਦੇ ਸਮੇਂ ਦੀ ਹੈ ਜੋ ਤੇਜ਼ ਰਫ਼ਤਾਰ ਬੱਸ ਅਚਾਨਕ ਪਲਟ ਗਈ, ਪਰ ਇਹ ਹਾਦਸਾ ਕਿਵੇਂ ਵਾਪਰਿਆ ਇਸ ਗੱਲ ਦਾ ਖੁਲਾਸਾ ਹਾਲੇ ਤੱਕ ਨਹੀਂ ਹੋਇਆ। ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਆਪਣੇ ਹਲਕੇ ਸ਼ਹਿਰ ਸੁਨਾਮ ਊਧਮ ਸਿੰਘ ਵਾਲਾ ਦੀ ਨੁਹਾਰ ਬਦਲਣ ਦੇ ਚੱਲਦਿਆਂ ਲਗਾਤਾਰ ਕਈ ਵਿਕਾਸ ਕਾਰਜ ਕਰਵਾਏ ਜਾ ਰਹੇ ਹਨ, ਜਿਸ ਦੇ ਚੱਲਦਿਆਂ ਅੱਜ ਉਹਨਾਂ ਵੱਲੋਂ ਲੋਕਾਂ ਦੀ ਸੁਵਿਧਾ ਦੇ ਚੱਲਦਿਆਂ ਸੈਰ ਕਰਨ ਲਈ ਵਾਕਿੰਗ ਟਰੈਕ ਦਾ ਉਦਘਾਟਨ ਕੀਤਾ ਗਿਆ।
ਲੰਬੇ ਸਮੇਂ ਤੋਂ ਮੇਰੇ ਇਹ ਮਾਈਂਡ ਦੇ ਵਿੱਚ ਚੱਲ ਰਿਹਾ ਸੀਗਾ, ਜਦੋਂ ਮਿਨਿਸਟਰ ਐਮਐਲਏ ਨਹੀਂ ਵੀ ਬਣੇ ਸੀਗੇ, ਵੀ ਜਿਹੜੇ ਆਪਣੇ ਸ਼ਹਿਰ ਦੇ ਇਧਰਲੇ ਪਾਸੇ ਦੇ ਲੋਕ ਨੇ ਜਿਹੜੇ, ਉਹ ਵਿਚਾਰੇ ਸੈਰ ਕਰਨ ਦੇ ਲਈ ਸਵੇਰੇ ਸਵੇਰੇ ਬਠਿੰਡਾ ਰੋਡ ਦੇ ਉੱਪਰ, ਲਖਮੀਰ ਵਾਲਾ ਰੋਡ ਦੇ ਉੱਪਰ, ਮੇਨ ਰੋਡ ਦੇ ਉੱਪਰ ਜਾਂਦੇ ਸੀਗੇ, ਜਿਹਦੇ ਨਾਲ ਹਮੇਸ਼ਾ ਇੱਕ ਮਨ ਦੇ ਵਿੱਚ ਡਰ ਖਤਰਾ ਬਣਿਆ ਰਹਿੰਦਾ ਸੀਗਾ ਕਿ ਕਿਤੇ ਪ੍ਰਮਾਤਮਾ ਨਾ ਕਰੇ ਖੁਦਾ ਨਾ ਖਾਸਤਾ ਕੋਈ ਐਕਸੀਡੈਂਟ ਨਾ ਹੋ ਜੇ, ਕੋਈ ਘਟਨਾ ਨਾ ਵਾਪਰ ਜੇ। ਇਹ ਸ਼ੁਰੂ ਤੋਂ ਹੀ ਮਾਈਂਡ ਦੇ ਵਿੱਚ ਚੱਲਦਾ ਰਹਿੰਦਾ ਸੀਗਾ। ਸੋ ਫਿਰ ਜਦੋਂ ਆਪਣੀ ਸਰਕਾਰ ਬਣੀ ਤੇ ਡਿਵੈਲਪਮੈਂਟ ਦੇ ਪ੍ਰੋਜੈਕਟਸ ਕਨਸੀਵ ਕੀਤੇ, ਉਦੋਂ ਸਭ ਤੋਂ ਪਹਿਲੇ ਪ੍ਰੋਜੈਕਟਾਂ ਦੇ ਵਿੱਚੋਂ ਇਹ ਸੀਗਾ ਕਿ ਸਰਹੰਦ ਚੋਂ ਦੇ ਨਾਲ ਨਾਲ ਇਹ ਜਿਹੜਾ ਵਾਕਿੰਗ ਟਰੈਕ ਹੈ ਇਹ ਬਣੇ, ਕਿਉਂਕਿ ਇਹ ਜਿਹੜੀ ਸੜਕ ਵੀ ਬਣੀ ਸੀਗੀ ਇਹ ਉਸ ਸਮੇਂ ਜੋ ਡੇੜੀ ਐਮਐਲਏ ਸੀਗੇ ਚੁਰਾਨਵੇਂ ਪਚਾਨਵੇਂ ਦੇ ਵਿੱਚੋਂ, ਤੁਹਾਡੇ ਯਾਦ ਹੋਏਗਾ, ਉਦੋਂ ਇੱਥੇ ਟੱਕ ਲਵਾ ਕੇ ਗਏ ਸੀ। ਉਦੋਂ ਫਿਰ ਇਹ ਸੜਕ ਕਨਸੀਵ, ਹਾਂ, ਉਦੋਂ ਉਦੋਂ ਇਹ ਪ੍ਰੋਜੈਕਟ ਕਨਸੀਵ ਹੋਇਆ ਸੀਗਾ ਤਾਂ ਕਿ ਜਿਹੜੇ ਫਲੱਡਸ ਆਉਂਦੇ ਸੀਗੇ ਉਹਨਾਂ ਨੂੰ ਨੂੰ ਸ਼ਹਿਰ ਨੂੰ ਨੁਕਸਾਨ ਨਾ ਹੋਵੇ।
ਚਾ- ਚਾਂਦੀ ਚਾਂਦੀ ਦੀ ਕਹੀ ਨਾਲ ਮੈਂ ਵਿੱਚ ਦੇ ਗਿਆ।
ਤੇ ਫਿਰ ਹੁਣ ਮੇਰੇ ਮਾਈਂਡ ਦੇ ਵਿੱਚ ਸੀਗਾ ਕਿ ਵਾਕਿੰਗ ਟਰੈਕ ਵੀ ਜਿਹੜਾ ਉਹ ਬਣਨਾ ਚਾਹੀਦਾ ਤਾਂ ਕਿ ਲੋਕ ਘਟਨਾਵਾਂ ਤੋਂ ਬਚ ਸਕਣ। ਸੋ ਉਹਦੀ ਨਾਲ ਦੀ ਨਾਲ ਇਸ ਪ੍ਰੋਜੈਕਟ ਦੇ ਉੱਪਰ ਕੰਮ ਸ਼ੁਰੂ ਕੀਤਾ ਤੇ ਹੁਣ ਅੱਜ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ। ਚੈਲੰਜਸ ਤਾਂ ਕਾਫੀ ਆਏ ਕਿ ਕਿਤੇ ਮਿੱਟੀ ਘੱਟ ਸੀਗੀ, ਕਿਤੇ ਵੱਧ ਸੀਗੀ, ਕਿਤੇ ਚੜਾਈ ਘੱਟ ਸੀ, ਵੱਧ ਸੀ, ਫਿਰ ਇਰੀਗੇਸ਼ਨ ਵਾਲਿਆਂ ਦਾ ਸੀਗਾ ਵੀ ਜੇ ਸਪੋਜ਼ ਫਲੱਡਸ ਵਗੈਰਾ, ਸੋ ਸਾਰੀਆਂ ਚੀਜ਼ਾਂ ਨੂੰ ਹੈਂਡਲ ਕਰਨ ਦੇ ਵਿੱਚ ਸਮਾਂ ਜ਼ਰੂਰ ਲੱਗਿਆ। ਤੇ ਅੱਜ ਮੈਨੂੰ ਸੁਨਾਮ ਸ਼ਹਿਰ ਨਿਵਾਸੀਆਂ ਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਤੇਰਾਂ ਸੌ ਮੀਟਰ ਲੰਬਾ ਇਹ ਵਾਕਿੰਗ ਟਰੈਕ ਆ ਅੱਜ ਬਣ ਕੇ ਤਿਆਰ ਹੈ ਤਕਰੀਬਨ ਸੱਤਰ ਲੱਖ ਰੁਪਏ ਦੀ ਲਾਗਤ ਦੇ ਨਾਲ। ਇਸ ਪ੍ਰੋਜੈਕਟ ਦੇ ਲਈ ਸਪੈਸ਼ਲੀ ਫੰਡਸ ਨੇ ਜਿਹੜੇ ਉਹ ਮੈਂ ਪੀ I D B ਦੇ ਵਿੱਚੋਂ ਲੈ ਕੇ ਆਇਆ ਔਰ ਬੈਠਣ ਦਾ ਵੀ ਇੰਤਜ਼ਾਮ ਹੈ। ਇਹਦੇ ਨਾਲ ਨਾਲ ਤਕਰੀਬਨ ਸੈਂਤੀ ਸੌ ਪੇੜ ਨੇ ਜਿਹੜੇ ਵੱਡੇ ਛੋਟੇ ਬੂਟੇ ਨੇ ਜਿਹੜੇ ਉਹ ਲੱਗਣਗੇ। ਅੱਠ ਫੁੱਟ ਚੌੜਾ ਇਹ ਟਰੈਕ ਹੈ, ਤੇਰਾਂ ਸੌ ਮੀਟਰ ਲੰਬਾ ਹੈ। ਸੋ ਇਸ ਪਾਸੇ ਦੇ ਸ਼ਹਿਰ ਦੇ ਲੋਕ ਜਿਹੜੇ ਸੜਕਾਂ ਦੇ ਉੱਪਰ ਸੈਰ ਕਰਦੇ ਨੇ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਆਪਦੀ ਸੇਫਟੀ ਦਾ, ਆਪਦੇ ਪਰਿਵਾਰ ਦਾ ਖਿਆਲ ਰੱਖਦੇ ਹੋਏ ਇਸ ਟਰੈਕ ਨੂੰ ਯੂਜ਼ ਕਰਨ ਤਾਂ ਕਿ ਤਾਂ ਕਿ ਲਾਹਾ ਇਹਦਾ ਆਪਾਂ ਸਾਰੇ ਲੈ ਸਕੀਏ।
ਇਹਦੇ ਨਾਲ ਨਾਲ ਜਿਹੜੀ ਫਿਰ ਤੁਸੀਂ
ਉਹ ਵੀ ਆਲ ਪਾਸ ਹੋਈ ਪਈ ਹੈ ਜੀ। ਉਹ ਸੀ I R F ਦੇ ਵਿੱਚ ਪੈਸਾ ਜਿਹੜਾ ਉਹ ਆ ਰਿਹਾ ਹੈ। ਇੱਥੋਂ ਸ਼ੁਰੂ ਹੋ ਕੇ ਇਹ ਅੱਗੇ ਜਖੇਪਲ ਹੁੰਦੇ ਹੋਏ, ਧਰਮਗੜ੍ਹ ਹੁੰਦੇ ਹੋਏ ਬੁਢਲਾਡੇ ਤੱਕ ਹੈ। ਇਹ ਸੜਕ ਹੈ ਜਿਹੜੀ ਇਹ ਚੌੜੀ ਹੋ ਰਹੀ ਹੈ ਤੇ ਇਹਦੇ ਨਾਲ ਨਾਲ ਟਰੈਕ ਦੇ ਨਾਲ ਨਾਲ ਲਾਈਟਸ ਦੀ ਪ੍ਰੋਵੀਜ਼ਨਿੰਗ ਹੈ ਜਿਹੜੀ ਉਹ ਵੀ ਉਸ ਰੋਡ ਦੇ ਵਿੱਚ ਕੀਤੀ ਹੈ।
ਅਮਨ ਜੀ, ਇਹਦੇ ਇੱਕ ਤਾਂ ਲਾਈਟਿੰਗ ਨਹੀਂ ਹੈਗੀ ਜੀ ਇੱਥੇ।
ਉਹੀ ਕਿਹਾ ਨਾ ਜੀ, ਉਹ ਉਹੀ ਕਿਹਾ ਵੀ ਉਹਨੂੰ ਉਸ ਲਾਈਟਾਂ ਨੂੰ ਜੇ ਟਰੈਕ ਵਾਕਿੰਗ ਟਰੈਕ ਦੇ ਵਿੱਚ ਪਾਉਂਦਾ ਸੀਗਾ ਤੇ ਪ੍ਰੋਜੈਕਟ ਬਹੁਤ ਵੱਡਾ ਬਣ ਜਾਣਾ ਸੀਗਾ, ਟਾਈਮ ਲੱਗਣਾ ਸੀਗਾ। ਸੋ ਉਹਦੇ ਵਿੱਚ ਉਸ ਰੋਡ ਦੇ ਵਿੱਚ ਪ੍ਰੋਵੀਜ਼ਨ ਹੈ ਜਿਹੜੀ ਅਸੀਂ ਲਾਈਟਾਂ ਦੀ ਉਹ ਕੀਤੀ ਹੈ।
ਇੱਕ ਸੀਵਰੇਜ ਦੇ ਪਾਣੀ ਦੀ ਨਿਕਾਸੀ ਵੀ ਇੱਥੇ ਆਉਂਦੀ ਹੈ ਜੀ।
ਕਿੱਥੇ?
ਇਹ ਨਾਲੇ 'ਚ ਜਿਹੜੀ ਇੱਧਰ ਬਸਤੀਆਂ ਨੇ ਜੀ, ਸੀਵਰੇਜ ਨਿਕਾਸੀ ਕਰ ਰੱਖੀ ਹੈ ਜੀ ਗੰਦੇ ਪਾਣੀ ਹਾਂਜੀ ਹਾਂਜੀ, ਨਾਲੇ ਨਾਲੇ 'ਚ ਕਰ ਭੜੋਲੀਆਂ ਪਈਆਂ ਹੋਈਆਂ ਨੇ ਜੀ ਤੇ ਹਰ ਰੋਜ਼ ਹੀ ਸਮਝੋ ਤਾਂ ਚੌਵੀ ਘੰਟੇ ਹੀ
ਬਸਤੀਆਂ ਤੋਂ? ਬਸਤੀਆਂ ਤੋਂ ਡਾਇਰੈਕਟ ਨਾਲੇ 'ਚ ਕਰ ਰੱਖੀ
ਜਿਹਦੇ ਕਰਕੇ ਮੇਨ ਗੱਲ ਹੈ ਵੀ ਸੈਰ ਕਰਨ ਵਾਲਿਆਂ ਨੂੰ ਬਦਬੂ ਆ ਜਿਹੜੀ ਉਹ ਚੱਲਣੀ ਪੈ ਰਹੀ ਹੈ।
ਨਹੀਂ, ਉਹਨਾਂ ਨੇ ਡਾਇਰੈਕਟ ਦੇਖੋ ਉਹ
ਨਹੀਂ, ਡਾਇਰੈਕਟ ਨਹੀਂ ਜੀ, ਇਹ ਪਈਆਂ ਹੋਈਆਂ
ਸਰਕਾਰੀ ਪਈਆਂ ਹੋਈਆਂ ਜੀ।
ਸਰਕਾਰੀ ਨਹੀਂ ਹੈਗਾ, ਆਪਣਾ ਪੈਸਾ ਲੋਕਾਂ ਦਾ। ਪਤਾ ਪਤਾ ਕੀ ਹੁੰਦਾ ਜੀ, ਜਿੱਥੇ ਹੁਣ ਇਹੋ ਜਿਹੀਆਂ ਸਪੋਜ਼ ਜਿਵੇਂ ਗਰੀਬ ਬਸਤੀਆਂ ਬਸੀਆਂ ਹੋਈਆਂ ਨੇ, ਉਹਦੇ ਵਿੱਚ ਉਵੇਂ ਡਾਇਰੈਕਟ ਇਹਦੇ ਵਿੱਚ ਚੋ ਦੇ ਵਿੱਚ ਨਹੀਂ ਪੈ ਸਕਦਾ ਹੈਗਾ। ਪਰ ਉਹਨਾਂ ਕੋਲੇ ਹੁਣ ਉਹ ਕਿਹੜਾ ਅੱਜ ਦੇ ਬੈਠੇ ਨੇ, ਤੁਸੀਂ ਵੀ ਦੇਖਦੇ ਹੋ।
ਨਹੀਂ, ਗਰੀਬ ਬਸਤੀ ਨੇ ਜੀ।
ਕਿਹੜੀ ਦੀ ਗੱਲ
ਸਾਰੀ ਇੱਧਰ ਜਿਹੜੀ ਬਸਤੀ ਨੇ ਤੁਹਾਡੀ ਘਰ ਦੇ ਬੈਕ ਸਾਈਡ ਜੋ ਕਲੋਨੀ ਹੈ।
ਕਲੋਨੀ ਦੀ ਗੱਲ ਕਰਦੇ
ਹੋ? ਸਾਰੇ ਘਰਾਂ ਦਾ ਪਾਣੀ ਹਾਂ, ਜਿਹੜਾ ਘਰਾਂ ਦਾ ਸੀਵਰੇਜ ਦਾ ਪਾਣੀ ਜੀ ਉਹਦੀਆਂ ਪਈਆਂ ਹੋਈਆਂ ਉੱਧਰ ਜਿਹੜੇ ਹੈਗੇ ਨੇ।
ਸੀਵਰੇਜ ਪਿਆ ਹੋਇਆ ਨਾ, ਨਾਲੀਆਂ ਦਾ ਪਾਣੀ ਹੋਏਗਾ, ਸੀਵਰੇਜ ਨਹੀਂ ਆ।
ਨਹੀਂ ਹੈ, ਨਾਲੀਆਂ ਦਾ ਪਾਣੀ। ਚੈੱਕ ਕਰ ਲਿਓ ਚਲੋ।
ਸੁਨਾਮ ਵਿੱਚ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਆਪਣੇ ਹਲਕੇ ਦੀ ਨੁਹਾਰ ਬਦਲਣ ਲਈ ਲਗਾਤਾਰ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਹਨ, ਜਿਸ ਦੇ ਤਹਿਤ ਅੱਜ ਸਰਕਾਰੀ ਕਾਲਜ ਵਿਖੇ ਉਹਨਾਂ ਵੱਲੋਂ ਨਵੇਂ ਟਰੈਕ ਦਾ ਉਦਘਾਟਨ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਨਾਲ ਖਿਡਾਰੀਆਂ ਨੂੰ ਕਾਫੀ ਸੁਵਿਧਾ ਪ੍ਰਾਪਤ ਹੋਵੇਗੀ।
ਊਧਮ ਸਿੰਘ ਸਰਕਾਰੀ ਕਾਲਜ ਦੇ ਵਿੱਚ ਤਕਰੀਬਨ ਅਠਾਹਠ ਕਰੋੜ ਰੁਪਏ ਦੀ ਅਠਾਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਚਾਰ ਸੌ ਮੀਟਰ ਦਾ ਸੈਂਡਰ ਟਰੈਕ ਹੈ ਜਿਹੜਾ ਉਹ ਉਹਦਾ ਸ਼ੁਰੂਆਤ ਕਰਨ ਲਈ ਆਇਆ, ਉਹਦਾ ਨੀਂਹ ਪੱਥਰ ਰੱਖਣ ਦੇ ਲਈ ਆਇਆ। ਇਹ ਉਹ ਕਾਲਜ ਹੈ ਤੇ ਇਹ ਉਹ ਧਰਤੀ ਹੈ, ਉਹ ਗਰਾਊਂਡ ਹੈ ਜਿਹਨੇ ਬੜੇ ਤਗੜੇ ਪਲੇਅਰ, ਬੜੇ ਤਗੜੇ ਐਥਲੀਟ ਨੇ ਜਿਹੜੇ ਉਹ ਪੈਦਾ ਕੀਤੇ ਨੇ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਇਸੇ ਕਾਲਜ ਦੇ ਸਟੂਡੈਂਟ ਰਹੇ ਨੇ। ਸੋ ਪਹਿਲੇ ਦਿਨ ਤੋਂ ਸਾਡੀ ਕੋਸ਼ਿਸ਼ ਹੈ ਕਿ ਪੂਰੇ ਹਲਕੇ ਦੇ ਨਾਲ ਨਾਲ ਇਸ ਕਾਲਜ ਦੇ ਵਿੱਚ ਵੀ ਜਿੰਨਾ ਕੰਮ ਇਨਫਰਾਸਟ੍ਰਕਚਰ ਦਾ ਜਾਂ ਬਾਕੀ ਹੋਰ ਵੀ ਡਿਵੈਲਪਮੈਂਟ ਦੇ ਕੰਮ ਨੇ ਬਾਕੀ ਰਹਿੰਦੇ, ਉਹਨਾਂ ਨੂੰ ਪੂਰਾ ਕੀਤਾ ਜਾ ਸਕੇ। ਸੋ ਉਸੇ ਲੜੀ ਦੇ ਵਿੱਚ ਅਠਾਹਠ ਲੱਖ ਰੁਪਏ ਦੇ ਲਾਗਤ ਦੇ ਨਾਲ ਇਹ ਸੈਂਡਰ ਟਰੈਕ ਹੈ ਜਿਹੜਾ ਚਾਰ ਸੌ ਮੀਟਰ ਦਾ, ਇਹ ਬਣਾਇਆ ਜਾ ਰਿਹਾ, ਜਿਹਦੇ 'ਚ ਔਰ ਅੰਦਰਲੇ ਪਾਸੇ ਫੁੱਟਬਾਲ ਦਾ ਗਰਾਊਂਡ ਹੈ ਜਿਹੜਾ ਉਹ ਹੋ ਜਾਏਗਾ। ਉਹਦੇ 'ਚ ਜਿਹੜੇ ਤੁਹਾਡੇ ਸਪ੍ਰਿੰਕਲ ਸਿਸਟਮ ਵਗੈਰਾ, ਸਾਰਾ ਆਧੁਨਿਕ ਸਿਸਟਮ ਦੇ ਨਾਲ ਇਹ ਤਿਆਰ ਕਰਕੇ ਤਕਰੀਬਨ ਚਾਰ ਪੰਜ ਕੁ ਮਹੀਨਿਆਂ ਦੇ ਵਿੱਚ ਇਸ ਸੁਨਾਮ ਸ਼ਹਿਰ ਨੂੰ ਤੋਹਫਾ ਜਿਹੜਾ ਉਹ ਦੇ ਦਾਂਗੇ।
ਅਮਨ ਜੀ, ਤੁਸੀਂ ਬਹੁਤ ਵਧੀਆ ਪ੍ਰੋਜੈਕਟ ਲਗਾ ਰਹੇ ਹੈਗੇ, ਪਰ ਕਈ ਵਾਰ ਠੇਕੇਦਾਰ ਐਡੀ ਅਣਗਹਿਲੀ ਕਰਦੇ ਨੇ ਜੀ ਤੇ ਕੰਮ ਵਿੱਚ ਰੋਕ ਦਿੰਦੇ ਨੇ। ਹੁਣ ਇੱਕ ਕਰੋੜ ਤੇਤੀ ਇਹ ਲੱਖ ਰੁਪਏ ਦਾ ਇੱਥੇ ਨੀਂਹ ਪੱਥਰ ਰੱਖਿਆ ਗਿਆ ਸੀ ਜੀ ਚੌਦਾਂ ਦੋ ਨੂੰ, ਸੱਤ ਮਹੀਨੇ ਹੋ ਗਏ ਜੀ, ਉੱਥੇ ਸਾਰਾ ਕੰਮ ਉਵੇਂ ਹੀ ਰੋਕਿਆ ਖੜ੍ਹਾ। ਇਹ ਬਲਾਕ ਟੋਇਲਟ ਬਣਨੇ ਸੀ ਜੀ, ਬਾਉਂਡਰੀ ਵਾਲ ਬਣਨਾ ਸੀ, ਸ਼ੈੱਡ ਬਣਨੇ ਸੀ ਜੀ, ਸਾਰਾ ਕੰਮ ਐਂ ਹੀ ਖੜ੍ਹਾ ਜੀ ਉੱਥੇ।
ਉਹਦੇ 'ਚ ਉਹਦੇ 'ਚ ਉਹਦੇ 'ਚ ਇਸ ਤਰ੍ਹਾਂ ਪਤਾ ਮੈਂ ਪਤਾ ਪਤਾ ਮੈਨੂੰ ਉਹਦੇ 'ਚ ਜਿਹੜੇ ਵਾਸ਼ਰੂਮ ਵਗੈਰਾ ਨੇ ਉਹ ਤਾਂ ਸ਼ਾਇਦ ਕੁਝ ਬਣ ਗਏ, ਪਰ ਕਿਉਂਕਿ ਇਹ 'ਚ ਦੋ ਰੀਜ਼ਨ ਸੀਗੇ। ਇਹਦੇ 'ਚ ਥੋੜ੍ਹੀ ਜਿਹੀ ਫੰਡਸ ਦੀ ਦਿੱਕਤ ਆ ਗਈ ਸੀਗੀ, ਕਿਉਂਕਿ ਪਹਿਲਾਂ ਜਦੋਂ ਸ਼ੁਰੂ ਕੀਤਾ ਸੀਗਾ ਉਦੋਂ ਫੰਡਸ ਇਕੱਤੀ ਮਾਰਚ ਕਰਕੇ ਸਟਾਪ ਹੋ ਗਏ ਅਤੇ ਫਿਰ ਚੋਣ ਜ਼ਾਬਤਾ ਜਿਹੜਾ ਚਾਰ ਮਹੀਨੇ ਉਹ ਰਿਹਾ, ਪਰ ਉਹਦੇ ਬਾਰੇ ਵੀ ਹੁਣ ਜਿਹੜੀ ਫੰਡਸ ਦੀ ਕਲੀਅਰੈਂਸ ਹੈ ਉਹ ਹੋ ਗਈ ਹੈ ਅਤੇ ਬੜੀ ਜਲਦੀ ਹਫ਼ਤੇ ਦਸ ਦਿਨਾਂ ਦੇ ਵਿੱਚ ਉਹ ਵੀ ਕੰਮ ਜਿਹੜਾ ਦੁਬਾਰਾ ਸ਼ੁਰੂ ਹੋ ਜਾਊਗਾ।
ਤੇ
ਸਰ, ਤੁਹਾਡੀ ਸਰਕਾਰ ਇਨੀਸ਼ੀਏਟਿਵ ਲੈ ਰਹੀ ਹੈ ਵੀਹ ਹਜ਼ਾਰ ਸੋਲਰ ਟਿਊਬਵੈੱਲਾਂ ਨਾਲ, ਪੰਜਾਬ ਨੂੰ ਕਿੰਨਾ ਕੁ ਫਾਇਦਾ ਹੈ, ਕੀ ਉਹ ਸਕੀਮ ਹੈ, ਪੂਰੀ ਗੱਲ ਜਾਣਨਾ ਚਾਹੁੰਦਾ ਜੀ।
ਹਾਂਜੀ, ਦੇਖੋ, ਅੱਜ ਪੰਜਾਬ ਦੇ ਵਿੱਚ ਤਕਰੀਬਨ ਡੇਢ ਲੱਖ ਕਿਸਾਨ ਇਹੋ ਜਿਹਾ ਜਿਨ੍ਹਾਂ ਵਿਚਾਰਿਆਂ ਕੋਲੇ ਬਿਜਲੀ ਕਨੈਕਸ਼ਨ ਹੈ ਨਹੀਂ, ਜਾਂ ਤਾਂ ਉਹ ਗੁਆਂਢੀ ਤੋਂ ਪਾਣੀ ਮੁੱਲ ਲੈਂਦੇ ਨੇ ਅਤੇ ਜਾਂ ਉਹਨਾਂ ਨੂੰ ਜਨਰੇਟਰ ਦੇ ਉੱਪਰ ਆਪਦੇ ਖੇਤ ਦੀ ਸਿੰਚਾਈ ਜਿਹੜੀ ਉਹ ਕਰਨੀ ਪੈਂਦੀ ਹੈ। ਸੋ ਉਸੇ ਮਕਸਦ ਦੇ ਨਾਲ ਸਾਡਾ ਮਹਿਕਮਾ ਜਿਹੜਾ ਨਿਊ ਐਂਡ ਰੀਨਿਊਏਬਲ ਐਨਰਜੀ, ਪੇਡਾ ਕਹਿੰਦੇ ਜਿਹਨੂੰ ਆਪਾਂ, ਉਹ ਵੀਹ ਹਜ਼ਾਰ ਸੋਲਰ ਪੰਪ ਸੈੱਟ ਹੈ ਜਿਹੜਾ ਖੇਤੀ ਵਾਸਤੇ ਉਹ ਅਸੀਂ ਦੇਣ ਜਾ ਰਹੇ ਹਾਂ। ਸੋਮਵਾਰ ਤੋਂ ਇਹਦਾ ਪੋਰਟਲ ਹੈ ਜਿਹੜਾ ਉਹ ਖੁੱਲ੍ਹ ਜਾਏਗਾ ਔਰ ਇਹਦੇ ਵਿੱਚ ਸੱਠ ਪਰਸੈਂਟ ਸਬਸਿਡੀ ਹੈ ਜਿਹੜੀ ਉਹ ਸਰਕਾਰ ਵੱਲੋਂ ਪਾਈ ਜਾਏਗੀ ਔਰ ਬਹੁਤ ਵੱਡਾ ਲਾਹਾ ਜਿਹੜਾ ਉਹ ਉਹਨਾਂ ਲੋਕਾਂ ਨੂੰ, ਉਹਨਾਂ ਕਿਸਾਨਾਂ ਨੂੰ ਹੋਏਗਾ ਜਿਨ੍ਹਾਂ ਕੋਲ ਐਗਰੀਕਲਚਰ ਪੰਪ ਸੈੱਟ ਹੈ ਨਹੀਂ। ਜਿਹੜੇ ਦੂਸਰੇ ਕਨੈਕਸ਼ਨ ਨੇ ਉਹ ਕਿਉਂਕਿ ਕੇਂਦਰ ਸਰਕਾਰ ਵੱਲੋਂ ਬੰਦ ਕੀਤੇ ਹੋਏ ਨੇ ਕਿ ਪੰਜਾਬ ਦੇ ਬਹੁਤ ਸਾਰਾ ਏਰੀਆਜ਼ ਦੇ ਵਿੱਚ, ਬਲਾਕਾਂ ਦੇ ਵਿੱਚ ਪਾਣੀ ਨੀਚੇ ਚਲਾ ਗਿਆ, ਸੋ ਉਸ ਕਰਕੇ ਇਹ ਨੇ ਜਿਹੜੇ ਸੋਲਰ ਪੰਪ ਨੇ ਉਹ ਦਿੱਤੇ ਜਾ ਰਹੇ ਨੇ। ਔਰ ਇਹਦੇ ਨਾਲ ਜਿਹੜੇ ਡਾਰਕ ਜ਼ੋਨ ਨੇ, ਜਿੱਥੇ ਪਾਣੀ ਡੂੰਘਾ ਚਲਾ ਗਿਆ ਜ਼ਰੂਰਤ ਨਾਲੋਂ ਜ਼ਿਆਦਾ, ਉਹਨਾਂ ਦੇ ਵਿੱਚ ਨਾਲ ਸਪ੍ਰਿੰਕਲ ਸਿਸਟਮ ਤੇ ਡ੍ਰਿਪ ਇਰੀਗੇਸ਼ਨ ਸਿਸਟਮ ਹੈ ਜਿਹੜਾ ਉਹ ਵੀ ਲੱਗੇਗਾ, ਉਹ 'ਚ ਵੀ ਅੱਸੀ ਪਰਸੈਂਟ ਦੇ ਕਰੀਬ ਸਬਸਿਡੀ ਜਿਹੜੀ ਉਹ ਮਿਲੇਗੀ। ਸੋ ਇਸ ਕਰਕੇ ਬਹੁਤ ਵਧੀਆ ਉਪਰਾਲਾ ਹੈ। ਮੇਰੀ ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਇਹ ਬਹੁਤ ਲਾਹੇਵੰਦ ਸਕੀਮ ਹੈ। ਸੱਠ ਪਰਸੈਂਟ ਇਹਦੇ ਵਿੱਚ ਸਰਕਾਰ ਵੱਲੋਂ ਪਾਇਆ ਜਾ ਰਿਹਾ, ਸਿਰਫ ਚਾਲੀ ਪਰਸੈਂਟ ਹੈ ਜਿਹੜਾ ਉਹ ਉਹਨਾਂ ਨੇ ਪਾਉਣਾ। ਇਹਦਾ ਵੱਧ ਤੋਂ ਵੱਧ ਲਾਹਾ ਜਿਹੜਾ ਉਹ ਲੈਣ। ਸੋਮਵਾਰ ਤੋਂ ਪੋਰਟਲ ਸਾਡਾ ਉਹ ਆਨਲਾਈਨ ਹੋ ਜਾਏਗਾ।
ਅਮਨ ਜੀ, ਇਹ ਖਿਡਾਰੀਆਂ ਵਾਸਤੇ ਤੁਸੀਂ ਵੱਡੇ ਉਪਰਾਲੇ ਕਰੇ, ਸਰਕਾਰ ਵੀ ਕਰ ਰਹੀ ਹੈਗੀ, ਨੌਕਰੀਆਂ ਵੀ ਦੇ ਰਹੀ, ਪਰ ਸੁਨਾਮ ਦੇ ਵਿੱਚ ਜੀ ਇੱਕ ਇੰਟਰਨੈਸ਼ਨਲ ਬਾਕਸਰ ਹੈ ਜੀ ਜਸਪ੍ਰੀਤ ਸਿੰਘ, ਉਹਦੇ ਡੈਡੀ ਦੀ ਡੈਥ ਹੋ ਚੁੱਕੀ ਹੈ ਤੇ ਮਾਤਾ ਸਕੂਲ ਪ੍ਰਾਈਵੇਟ ਦੇ ਵਿੱਚ ਪੀਅਨ ਲੱਗੀ ਹੋਈ ਹੈ। ਵੀ ਇੰਨੀ ਮਾੜੀ ਹਾਲਤ ਹੈ ਜੀ, ਉਹ ਪ੍ਰੈਕਟਿਸ ਕਰਨ ਦੇ ਵਿੱਚ ਵੀ, ਡਾਈਟ ਦੇ ਵਿੱਚ ਜਾਂ ਹੋਰ ਬਾਹਰ ਉਹ ਖੇਡਣ ਜਾਂਦਾ ਜੀ, ਇੱਕ ਨੰਬਰ ਦਾ ਖਿਡਾਰੀ ਸਾਰੇ ਖੇਡਾਂ ਦੇ ਵਿੱਚ ਉਹਨੇ ਗੋਲਡ ਮੈਡਲਿਸਟ ਹੈ ਜੀ। ਤੁਹਾਡੇ ਖੇਡਾਂ ਵਤਨ ਪੰਜਾਬ ਵਿੱਚ ਸੱਤ ਅੱਠ ਗੋਲਡ ਮੈਡਲ ਪਹਿਲਾਂ ਵੀ ਲੈ ਚੁੱਕਿਆ, ਹੁਣ ਵੀ ਖੇਡ ਰਿਹਾ ਜੀ। ਪਰ ਉਹ ਦਿੱਕਤ ਦੇ ਵਿੱਚ ਹੈ ਜੀ ਪਰਿਵਾਰ, ਉਹਦੀ ਥੋੜ੍ਹੀ ਜਿਹੀ ਮਦਦ ਹੋ ਜੇ ਜਾਂ ਤੁਹਾਡੇ ਵੱਲੋਂ ਕੋਈ ਉਪਰਾਲਾ ਕੀਤਾ ਜਾਵੇ, ਉਹਨੂੰ ਛੋਟੀ ਮੋਟੀ ਕਹਿੰਦੇ ਨੌਕਰੀ ਮਿਲ ਜੇ, ਜਿਸ ਹਿਸਾਬ ਦੀ ਉਹਦੀ ਪੜ੍ਹਾਈ ਹੈ ਜਾਂ ਉਹਦੇ ਮੈਡਲ।
ਨਹੀਂ, ਕੋਈ ਗੱਲ ਨਹੀਂ, ਦੱਸ ਦਿਓ ਤੁਸੀਂ। ਇਹ ਅੱਜ ਤੱਕ ਚਲੋ ਬਾਕੀ ਵੀ ਕਿਸੇ ਨੇ ਨਹੀਂ ਦੱਸਿਆ ਕਿ ਤੁਸੀਂ ਵੀ ਪਹਿਲੇ ਬੰਦੇ ਹੋ।
ਸੁਨਾਮ ਦੇ ਹੀ ਹੈ ਜੀ।
ਨਹੀਂ, ਤੁਸੀਂ ਵੀ ਪਹਿਲੇ ਬੰਦੇ ਹੋ, ਤੁਸੀਂ ਵੀ ਸਿਰਫ ਕੈਮਰੇ ਤੇ ਦੱਸਦੇ ਹੋ, ਤੁਸੀਂ ਵੀ ਕੁਝ ਨਹੀਂ ਦੱਸਦੇ ਕਿ ਸੁਨਾਮ ਬਾਰੇ।
ਨਹੀਂ, ਸਾਡੇ ਕੋਲ ਆਏ ਸੀ ਜੀ, ਜਦੋਂ ਸਾਡੇ ਕੋਲ ਗੱਲ ਆਈ ਉਦੋਂ ਤੁਹਾਨੂੰ।
ਦੋਸਤੋ, ਇਸ ਨਾਲ ਅੱਜ ਦੀਆਂ ਖਬਰਾਂ, ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ, ਰੱਬ ਰਾਖਾ।